ਤਾਜ਼ੀਆਂ ਪੈੜਾਂ ਦੀਆਂ।
ਪੌਣੇ ਸੱਤ ਵਜੇ ਆਇਆ ਮੈਂ, ਉਦੋਂ ਨੌਂਦਰਾ ਹੈ ਨਹੀਂ ਤਿਆ।
ਠੀਕ ਹੈ।
ਜਦ ਅਸੀਂ ਸਾਢੇ ਨੌਂ ਵਜੇ ਆਇਆ ਦੁਬਾਰਾ, ਉਦੋਂ ਨੌਂਦਰਾਂ ਦੀਆਂ।
ਠੀਕ ਹੈ, ਠੀਕ ਹੈ। ਤੁਸੀਂ ਬਾਈ ਉਹਦੇ ਇਕੱਠੇ ਆਏ ਹੋ ਫਿਰ?
ਅਸੀਂ ਦੋ ਇਕੱਠੇ ਆਏ, ਅੱਧੂ ਬਾਅਦ ਆਏਗੇ, ਪਹਿਲਾਂ ਕੱਲਾ ਕੇ ਗਿਆ।
ਅੱਛਾ, ਉਦੋਂ ਹੈ ਨਹੀਂ ਸੀ।
ਉਦੋਂ ਪੈੜਾਂ ਹੈਗੀਆਂ ਤੀਆਂ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਅਜੇ ਪੈੜਾਂ ਦੇਖ ਕੇ ਹੀ ਆਪਾਂ ਨਾਲੇ ਮਰੂਦ ਮਰਾਦ ਤੋੜਨ ਆਏ ਤੇ ਸੀ।
ਹਾਂ ਹਾਂ।
ਉਦੋਂ ਬਾਅਦ ਜਦੋਂ ਦੇਖਿਆ ਤਾਂ ਦੁਬਾਰੋਂ ਫੇਰ ਪੈੜਾਂ ਉਰੇ।
ਦੁਬਾਰੇ ਨੌਂਦਰਾ ਫੇਰ ਸੀ।
ਪਹਿਲਾਂ ਉਧਰ ਦੀਆਂ ਗਈਆਂ ਇਹਦੇ ਫਾਰਮ ਦੇ ਪਿਛਲੇ ਪਾਸੇ ਤੇ ਉਦੋਂ ਬਾਅਦ ਮੂਹਰੇ।
ਦੇਖੋ ਭਰਾਵੋ, ਜਿਹੜੇ ਲੋਕ ਕਹਿੰਦੇ ਨੇ ਵੀ ਇਹ ਤਾਂ ਫਾ- ਲਓ ਬਾਈ, ਅੱਜ ਇੱਥੇ ਹੈਗਾ ਸੀ, ਆਪਾਂ ਨੂੰ ਸਵੇਰੇ ਸ਼ੱਕ ਪਈ ਸੀ, ਆਹ ਪੈੜਾ ਪੂੜਾ ਹੈਗਾ, ਤੁਹਾਨੂੰ ਪਹਿਲਾਂ ਵੀ ਦਿਖਾਇਆ। ਦੇਖੋ, ਆਹ ਉਰੇ ਲਿਆ ਕੇ ਲਾਤਾ ਪਿੰਜਰਾ। ਆਹ ਬਾਈ ਰੰਟੀ ਹੈ ਜਿਹਦਾ ਫਾਰਮ ਹੈ। ਬਾਈ ਰੰਟੀ, ਕੀ ਗੱਲਬਾਤ ਹੋਈ?
ਸਵੇਰੇ ਉਰੇ ਦੇਖਿਆ ਜੀ ਮੀਂਹ ਤੋਂ ਬਾਅਦ।
ਅੱਛਾ ਬਾਈ।
ਪੈੜਾਂ ਵੀ ਨੇ, ਨੌਂਦਰਾਂ ਮਾਰੀਆਂ ਨੇ ਆ ਕੇ ਜੀ।
ਅੱਛਾ, ਤੇਰੇ ਇਹ ਚ ਇਹ ਚ ਵੜਦਾ ਸੀ?
ਹਾਂ, ਕੁੱਤੇ ਭੌਂਕੇ ਨੇ ਜਦੋਂ ਉਦੋਂ ਮਤਲਬ।
ਤੇਰਾ ਗੇਟ ਲੱਗਿਆ ਹੋਇਆ ਸੀ ਇੱਧਰ ਇਹ?
ਹਾਂ, ਗੇਟ ਅੰਦਰੋਂ ਬੰਦ ਸੀ, ਅੰਦਰ ਨਹੀਂ ਵੜ ਸਕੇ, ਗੇਟ ਤੇ ਆ ਗਿਆ ਸੀ ਬਿਲਕੁਲ।
ਠੀਕ ਹੈ, ਠੀਕ ਹੈ। ਹੁਣ ਫਿਰ ਪਿੰਜਰਾ ਲਾ ਰਹੇ ਹੋ ਤੁਸੀਂ ਨਾ?
ਹਾਂਜੀ ਹਾਂ, ਪਿੰਜਰਾ ਲਾ ਰਹੇ ਹਾਂ ਜੀ।
ਦੇਖੋ ਬਾਈ, ਇੱਧਰ ਸਾਰੇ ਖੜੇ ਨੇ। ਤੇ ਹੈਗਾ ਸੀ ਬਾਈ, ਤੁਸੀਂ ਵੀ ਚੈੱਕ ਕਰਿਆ ਨਾ?
ਬਾਈ ਸਵੇਰੇ ਬਾਈ ਆਏ ਤੀ ਛੇ ਵਜੇ ਮੋਟਰ ਬੰਦ ਕਰਨ, ਮੀਂਹ ਪੈ ਰਿਹਾ ਸੀਗਾ।
ਠੀਕ ਹੈ ਬਾਈ।
ਪੌਣੇ ਸੱਤ ਵਜੇ। ਫਿਰ ਮੈਂ ਉਦੋਂ ਬਾਅਦ ਇਹਦੇ ਨਾਲ ਦੁਬਾਰਾ ਫੇਰ ਆ ਗਿਆ ਉਰੇ, ਅਸੀਂ ਅਮਰੂਦ ਤੋੜਨ ਆਏ ਤੇਗੇ।
ਠੀਕ ਹੈ ਬਾਈ।
ਸਵੇਰੇ ਮਾਂ ਪੂਰੇ ਪੈੜਾਂ ਦੇਖੀਆਂ ਨੇਗੀਆਂ।
ਠੀਕ ਹੈ।
ਪੂਰੀਆਂ ਤਾਜ਼ੀਆਂ।
ਤਾਜ਼ੀਆਂ ਪੈੜਾਂ ਦੀਆਂ।
ਪੌਣੇ ਸੱਤ ਵਜੇ ਆਇਆ ਮੈਂ, ਉਦੋਂ ਨੌਂਦਰਾ ਹੈ ਨਹੀਂ ਤਿਆ।
ਠੀਕ ਹੈ।
ਜਦ ਅਸੀਂ ਸਾਢੇ ਨੌਂ ਵਜੇ ਆਇਆ ਦੁਬਾਰਾ, ਉਦੋਂ ਨੌਂਦਰਾਂ ਦੀਆਂ।
ਠੀਕ ਹੈ, ਠੀਕ ਹੈ। ਤੁਸੀਂ ਬਾਈ ਉਹਦੇ ਇਕੱਠੇ ਆਏ ਹੋ ਫਿਰ?
ਅਸੀਂ ਦੋ ਇਕੱਠੇ ਆਏ, ਅੱਧੂ ਬਾਅਦ ਆਏਗੇ, ਪਹਿਲਾਂ ਕੱਲਾ ਕੇ ਗਿਆ।
ਅੱਛਾ, ਉਦੋਂ ਹੈ ਨਹੀਂ ਸੀ।
ਉਦੋਂ ਪੈੜਾਂ ਹੈਗੀਆਂ ਤੀਆਂ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਅਜੇ ਪੈੜਾਂ ਦੇਖ ਕੇ ਹੀ ਆਪਾਂ ਨਾਲੇ ਮਰੂਦ ਮਰਾਦ ਤੋੜਨ ਆਏ ਤੇ ਸੀ।
ਹਾਂ ਹਾਂ।
ਉਦੋਂ ਬਾਅਦ ਜਦੋਂ ਦੇਖਿਆ ਤਾਂ ਦੁਬਾਰੋਂ ਫੇਰ ਪੈੜਾਂ ਉਰੇ।
ਦੁਬਾਰੇ ਨੌਂਦਰਾ ਫੇਰ ਸੀ।
ਪਹਿਲਾਂ ਉਧਰ ਦੀਆਂ ਗਈਆਂ ਇਹਦੇ ਫਾਰਮ ਦੇ ਪਿਛਲੇ ਪਾਸੇ ਤੇ ਉਦੋਂ ਬਾਅਦ ਮੂਹਰੇ।
ਦੇਖੋ ਭਰਾਵੋ, ਜਿਹੜੇ ਲੋਕ ਕਹਿੰਦੇ ਨੇ ਵੀ ਇਹ ਤਾਂ ਅਫਵਾਹਾਂ ਨੇ ਜੀ, ਇਹ ਤਾਂ ਝੂਠ ਨੇ, ਅੱਜ ਤਾਂ ਤੁਹਾਡੇ ਸਾਹਮਣੇ ਆ ਜਮਾ ਸੂਰਾਂ ਦਾ ਫਾਰਮ ਹੈ ਬਾਈ ਉਰਾਂ ਦਾ ਇੱਧਰ।
ਇੱਥੇ ਹੁਣ ਵੀ ਹੋਣਗੀਆਂ ਇੱਥੇ ਜੇ।
ਆਹ ਦਿਖਾਈਆਂ ਨੇ ਇੱਧਰ ਬਾਈ, ਆਹ ਹੈਗੀਆਂ ਨੇ, ਦੇਖੋ ਨੌਂਦਰਾਂ ਦੇਖੋ।
ਆਲੇ ਦਾਲੇ ਹੈਗੀਆਂ ਨੇ ਹੁਣ ਵੀ ਦੇਖ।
ਇਹ ਅੱਜ ਦੀ ਹੈ ਤੇਈ ਤੇਈ ਅਗਸਤ ਦੀ।
ਆਏਗੀ ਇੱਧਰ ਵਾਧੂ ਬੜਾ।
ਹਾਂ ਹਾਂ ਬਾਈ ਨੂੰ ਦੇਖ ਲਓ ਉਧਰ।
ਲੈ ਲਓ ਪੈੜੀ ਪੈੜਾ।
ਦਿਖਾ ਸਕਦਾ ਕਿਸੇ ਨੂੰ ਜੇ ਕੋਈ ਬੰਦਾ।
ਠੀਕ ਆ ਬਾਈ, ਠੀਕ ਆ ਬਾਈ।
ਝੂਠ ਹੈ ਇਹ ਤੇ ਪੈੜਾਂ ਦਿਖਾ ਸਕਦਾ।
ਠੀਕ ਹੈ, ਠੀਕ ਹੈ।
ਹੁਣ ਉੱਥੋਂ ਚੱਕ ਕੇ ਐਡੀ ਦੂਰੋਂ।
ਠੀਕ ਹੈ। ਇਹ ਲੋਕੇਸ਼ਨ ਕਿਹੜੀ ਆ ਬਾਈ, ਇਹ ਕਿੱਥੇ ਆ ਜਾਂਦੀ ਹੈ?
ਇਹ ਆਪਣੇ ਬਲਵਾੜ ਰੋਡ ਤੇ ਪੁਲ ਦੇ ਲਵੀ ਆ।
ਬਲਵਾੜ ਰੋਡ ਪੈਂਦਾ।
ਅੱਛਾ, ਉੱਥੇ ਆ ਫਾਰਮ ਹੈ ਆਪਣਾ। ਠੀਕ ਆ ਬਾਈ, ਠੀਕ ਹੈ ਜੀ।
ਉਰੋਂ ਦੇ ਲੰਘਿਆ, ਉਰੋਂ ਦੀ ਆਇਆ।
ਆਹ ਦੇਖੋ ਭਰਾਵੋ, ਫਾਰਮ ਦੇ ਲਵੋਂ ਦੀ ਪੈੜਾਂ ਜਿਹੜੇ ਜੀਰੀ ਵਿੱਚ ਦੀ ਆਇਆ, ਕੰਧ ਦੇ ਲਵੋਂ ਦੀ ਇਹ।
ਆ ਸਾਰੀਆਂ ਪੈੜਾਂ ਉਹੀ ਨਹੀਂ ਆ ਸਾਰੀਆਂ। ਆਇਆ ਹੋਇਆ ਵੀ ਗਿਆ ਹੋਇਆ ਵੀ ਉਰੋਂ ਦੀ।
ਆਹ ਦੇਖੋ, ਇੱਧਰ ਕੰਧ ਹੈ। ਆਹ ਦੇਖੋ।
ਇੱਥੇ ਤਾਂ ਐਂਟੀ ਭੈਣ ਦਾ ਰੋਈਆਂ ਬੈਠਾ।
ਦੇਖੋ ਬਾਈ, ਇਹ ਤਾਜ਼ੀਆਂ ਪੈੜਾਂ ਨੇ। ਆਹ ਦੇਖੋ, ਆਹ ਦੇਖੋ, ਠੀਕ ਹੈ। ਦੇਖੋ, ਦੇਖੋ, ਇੱਧਰ ਗਿਆ ਬਾਈ ਇਹ, ਫਿਰ ਉਧਰੋਂ ਆ ਕੇ ਆ ਮੋਟਰ ਗਈ।
ਹਾਂ, ਉਰੇ।
ਦੇਖੋ ਬਾਈ, ਇਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾ ਤਾਜ਼ੀਆਂ ਨੇ ਬਾਈ ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ। ਦੇਖੋ ਦੇਖੋ ਬਾਈ, ਇਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾ ਤਾਜ਼ੀਆਂ ਨੇ ਬਾਈ ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ। ਦੇਖੋ।
ਹੈਲੋ, ਹਾਂ ਬਾਈ ਜੀ, ਬੇਅੰਤ ਸਿੰਘ ਜੀ ਬੋਲਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਬਾਈ ਅੱਜ ਜਿਵੇਂ ਅੱਜ ਬਾਈ ਅਗਸਤ ਤੋਂ ਤੇਈ ਅਗਸਤ ਹੋ ਗਈ ਹੈ ਨਾ?
ਹਾਂ, ਤੇਈ ਹੋ ਗਈ।
ਹਾਂ, ਅੱਜ ਕੀ ਅਪਡੇਟ ਹੋਈ ਆ ਬਾਈ ਅੱਜ?
ਅੱਜ ਨਾ ਬਾਈ, ਜਿੱਥੇ ਪਿੰਜਰੇ ਪੁੰਜਰੇ ਲਾਏ ਤੇ ਉੱਥੇ ਤਾਂ ਨਹੀਂ ਹੈਗੀ ਕੋਈ ਪੈੜਾ ਪੂੜਾ।
ਅੱਛਾ।
ਇੱਕ ਆਪਣੇ ਬਲਵਾੜ ਤੋਂ ਘਰਾਚੋਂ ਰਸਤਾ ਜਾਂਦਾ, ਉੱਥੇ ਚੋ ਹੈ ਚੋ।
ਅੱਛਾ, ਹਾਂ ਵੀਰੇ, ਬਲਵਾੜ ਤੋਂ ਘਰਾਚੋਂ ਨੂੰ ਰਸਤਾ ਜਾਂਦਾ ਹੈ।
ਹਾਂ, ਇੱਕ ਪੁਲ ਆਉਂਦਾ ਡਰੇਨ ਦਾ ਜਿਹੜਾ।
ਹਾਂ ਹਾਂ, ਰਾਤ ਰੋਡ ਤੇ ਜਿੱਥੇ ਉਸਨੇ ਆਪਾਂ ਆਪਾਂ ਮਿਲੇ ਸੀਗੇ, ਪਰੋਟਾ ਸੀਗਾ ਹੂੰ।
ਪੁਲ ਲੱਗਿਆ ਹੈ ਮਿਲੇ ਸੀ। ਹਾਂ ਹਾਂ, ਜਿੱਥੇ ਮੀਂਹ ਪੈ ਰਿਹਾ ਸੀ ਉਦੋਂ।
ਹੂੰ।
ਉਹ ਪੁਲ ਟੱਪਣ ਸਾਰੇ ਕਸੂਰਾਂ ਦਾ ਫਾਰਮ ਬਣਿਆ ਹੋਇਆ ਉੱਥੇ।
ਠੀਕ ਆ ਬਾਈ।
ਉਹ ਛੋਟੀ ਬਲਵਾੜ ਦੇ ਬੰਦੇ ਦਾ ਲੈਤਾ ਹੈ ਠੇਕੇ ਤੇ, ਰੰਟੀ ਦਾ।
ਠੀਕ ਠੀਕ ਆ ਬਾਈ।
ਉਹਨੇ ਜਦੋਂ ਖੇਤ ਆਇਆ ਉਹ ਆਪਦਾ ਫਾਰਮ 'ਚ ਉਹਨਾਂ ਨੂੰ ਪਾਉਣ ਸੂਰਾਂ ਨੂੰ ਉਹਦਾ ਫੀਡ ਫੂਡ ਹਨਾ ਜੋ ਵੀ ਹਨਾ, ਉਹਨੇ ਦੇਖਿਆ ਕਿ ਉਹਦੇ ਬਾਹਰ ਦੇ ਮੂਹਰੇ ਗੇਟ ਲੱਗਿਆ ਹੋਇਆ ਸੀ, ਹੈ ਨਹੀਂ ਸੀ ਫਾਰਮ 'ਚ ਕੋਈ।
ਹੂੰ ਹੂੰ ਹੂੰ
ਉਹਦਾ ਇੱਕ ਅੰਦਰਲੇ ਪਾਸੇ ਕੁੱਤਾ ਸੀ, ਉਹ ਕਿਤੇ ਕੁੱਤਾ ਭੌਂਕਿਆ, ਉਹਨੂੰ ਬਿੜਕ ਆਉਂਦੀ ਹੈ ਜਦੋਂ।
ਹੂੰ
ਕੰਧਾਂ ਨੇ ਬਹੁਤ ਉੱਚੀਆਂ, ਆਲੇ ਦੁਆਲੇ ਜਾਲ ਲਾਇਆ ਉਹਦਾ।
ਹੂੰ। ਠੀਕ ਹੈ।
ਉਹ ਕੁੱਤੇ ਕਿ ਨਹੀਂ ਪੈ ਗਿਆ।
ਅੱਛਾ।
ਉਹਦੇ ਨੌਂਦਰਾਂ ਵੱਜੀਆਂ ਹੋਈਆਂ ਨੇ ਗੇਟ 'ਚ ਬਾਹਰਲੇ ਪਾਸੇ।
ਅੱਛਾ, ਵੀ ਊਂ ਕੁੱਤਾ ਤਾਂ ਠੀਕ ਹੈ।
ਕੁੱਤਾ ਤਾਂ ਫਿਰ ਅੰਦਰ ਦੀ ਨਾ ਬਈ ਗੇਟ ਦੇ ਕੁੱਤੇ ਦੇ ਥੱਲੋਂ ਦੀ ਨੀ ਆਪਾਂ ਬਿਰਲ ਜੀ ਹੁੰਦੀ ਆਪਣੇ ਗੇਟਾਂ ਦੇ, ਜਿਵੇਂ ਆਪਾਂ ਪੈਰ ਦੀ ਜਾਂਦੇ ਨੇ ਆਪਾਂ ਨੂੰ ਜਾਂ ਜੋ ਵੀ ਹੈ ਨਾ, ਜਾਨਵਰ ਥੱਲੋਂ ਦੀ ਭੌਂਕਦਾ।
ਅੱਛਾ ਅੱਛਾ। ਹਾਂ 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 ਹਾਂ, ਮੈਂ ਸਮਝ ਗਿਆ ਗੱਲ। ਹਾਂ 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 ਹਾਂ।
ਉਹ ਕੁੱਤੇ ਕਿ ਨਹੀਂ ਜਦੋਂ ਪਿਆ ਉੱਥੇ ਨੌਂਦਰਾਂ ਵੱਜੀਆਂ ਹੋਈਆਂ ਨੇ, ਚਾਹੇ ਤਾਂ ਉਹਨੂੰ ਸੂਰਾਂ ਦੀ ਸਮੈਲ ਆਈ, ਉੱਧਰ ਨੂੰ ਗਿਆ। ਅੱਛਾ, ਤਾਂ ਉਹ ਗਿਆ ਨਹੀਂ, ਕੋਈ ਜਾਲ ਲੱਗਿਆ ਹੈ ਉੱਪਰ ਸੂਰਾਂ ਵਾਲੇ ਪਾਸੇ।
ਅੱਛਾ। ਹਾਂ ਹਾਂ।
ਉਹ ਉਹਦੇ ਕਿ ਨਹੀਂ ਪੈ ਗਿਆ। ਜਦੋਂ ਉੱਥੇ ਬੰਦਾ ਜਦੋਂ ਦੁਬਾਰੇ ਆਇਆ ਕੋਈ, ਉਹਨੇ ਦੇਖਿਆ ਜਾਂ ਇਹ ਵੀ ਰੰਟੀ ਵੀ ਤੇ ਉੱਥੇ ਉਹਨਾਂ ਨੇ ਬਿੜਕ ਕਰੀ ਯਾਰ ਵੀ ਨੌਂਦਰਾਂ ਵੱਜੀਆਂ ਹੋਈਆਂ ਨੇ ਕਾਹਦੀਆਂ।
ਹੂੰ।
ਹੁਣ ਗਾਹ ਤਾਂ ਪਈ ਪਿਆ ਵਾਲਾ ਬੜਕ ਤਾਂ ਲੈਂਦੀ ਹੈ।
ਹਾਂ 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 ਹਾਂ।
ਜਦੋਂ ਨੌਂਦਰਾਂ ਤੋਂ ਗਾਹਾਂ ਜਾ ਕੇ ਪੈੜਾਂ ਦੇਖੀਆਂ, ਮੀਂਹ ਤੋਂ ਬਾਅਦ ਗਿੱਲਾ ਸੀ ਉੱਥੇ, ਪੈੜਾਂ ਦੀਆਂ ਪੈੜਾਂ ਆਏ ਆ ਕੇ ਇੱਧਰ ਚੋਏ ਫਿਰ ਚੜਿਆ ਹੋਇਆ ਉਹ।
ਅੱਛਾ, ਇਕੱਲੇ ਦੀਆਂ ਪੈੜਾਂ ਸੀ ਕਿ ਦੋ ਸੀ? ਦੋ ਸੀਗੇ?
ਨਹੀਂ, ਉਹ ਤਾਂ ਮੈਨੂੰ ਤਾਂ ਮੈਨੂੰ ਦਿਖਾ ਕੇ ਬਾਅਦ ਚ ਦਿਖਾਇਆ ਉਹਨਾਂ ਨੇ, ਫੋਨ ਵੀ ਕਰਿਆ ਸੀ। ਪਹਿਲਾਂ ਤਾਂ ਇਕੱਲੇ ਦੀਆਂ ਨੇ ਵੱਡੀਆਂ ਵੱਡੀਆਂ ਪੈੜਾਂ ਤਾਂ।
ਵੀਡੀਓ ਵੂਡੀਓ ਭੇਜ ਵੀਡੀਓ ਵੂਡੀਓ ਭੇਜ ਭੇਜ ਸਕਦੇ ਹੋ ਮੈਨੂੰ ਉਹਦੀ ਬਾਈ? ਵੀ ਵੀ ਨੌਂਦਰਾ ਵੀ ਕਿਹੜੇ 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 ਸੂਰ ਕਿਹੜੇ ਸੂਰਾਂ ਦੇ ਫਾਰਮ ਤੇ ਆਇਆ ਸੀ?
ਨੌਂਦਰਾਂ ਦੀ ਭੇਜ ਦੂੰ ਬਾਈ, ਉੱਧਰ ਗਿਆ ਮੈਂ ਨਾ WhatsApp ਤੇ ਕਰ ਦੇਣਾ ਤੁਹਾਨੂੰ ਸੈਂਡ।
ਹਾਂ, ਮੈਂ ਭੇਜ ਦੇਣਾ ਤੁਹਾਨੂੰ।
ਮੈਨੂੰ ਨਾ ਇੱਕ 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 ਮਿੰਟ ਦੀਆਂ ਦੋ ਤਿੰਨ ਵੀਡੀਓ ਬਣਾ ਕੇ ਭੇਜ ਦਿਓ ਵੀ ਆਹ ਉਰੇ ਆਇਆ ਸੀਗਾ, ਉਹਦੇ ਨਾਲ ਫਿਰ ਆਪਾਂ ਦੇ ਦਾਂਗੇ ਅਪਡੇਟ।
ਹਾਂ ਹਾਂ, ਮੈਂ ਮੁੰਡੇ ਨੂੰ ਵੀ ਖੜਾ ਲੂੰ ਜੇ ਉੱਥੇ, ਉਹਦੀ ਭੇਜ ਦੂੰਗਾ ਫੋਟੋ।
ਹਾਂ ਹਾਂ ਹਾਂ, ਨਾ ਨਾ ਠੀਕ ਹੈ।
ਜਿਹਦਾ ਫਾਰਮ ਹੈ, ਜਿਹਨੇ ਦੇਖਿਆ ਕੇ।
ਮੈਂ ਅੱਜ ਹੈਪੀ ਨੂੰ ਕਰਾਂ ਦੀ ਫੋਨ, ਉਹ ਕਹਿੰਦਾ ਕਿ ਮੈਂ ਬਿਜੀ ਆ। ਉਹ ਮੈਨੂੰ ਲੱਗਦਾ ਬੰਦਾ ਫਿਰ ਸਾਰੇ ਬੰਦੇ।
ਉਹ ਹੈ ਨਹੀਂ ਦੀ ਇਹਨੇ ਤਾਂ ਫਿਰ ਆਪਾਂ ਨੂੰ ਉਹੀ ਫੋਨ ਕਰ ਲਿਆ ਯਾਰ। ਇਹਨੇ ਅੱਜ ਜਦੋਂ ਆ ਕੇ ਦੇਖਿਆ, ਇਹਨੇ ਵੀ ਗੌਰ ਕਰੀ ਦੀ ਪਹਿਲਾਂ ਤਾਂ। ਇਹਨੇ ਨੌਂਦਰਾਂ ਦੀ ਦੇਖ ਲਈ ਮੈਂ, ਨੌਂਦਰਾਂ ਨੇ
ਹੂੰ ਹੂੰ ਹਾਂ,
ਪੰਜੇ ਮਾਰੇ ਹੋਣਗੇ ਨਾ ਕੁੱਤੇ ਕਿੰਨੀ।
ਤੇ ਦੇਖ ਲੈ ਬਾਈ, ਫੇਰ ਬੰਦਾ ਗੌਰ ਕਰਦਾ, ਉਹਨਾਂ ਟਾਈਮ ਬੰਦੇ ਨੂੰ ਮਖੌਲ ਲੱਗਦਾ ਕਿ ਨਹੀਂ ਵੀ ਮਖੌਲ ਹੀ ਆ, ਵੀ ਕੁਛ ਨਹੀਂ ਹੈਗਾ।
ਕੁੱਤਾ ਅੰਦਰ ਦੀ ਹੈ, ਬਾਹਰ ਦੀ। ਹਾਂ ਹਾਂ, ਹੁਣੇ ਬਾਈ ਕਹਿ ਰਿਹਾ ਵੀ ਪਿੰਜਰਾ ਮੇਰੇ ਫਾਰਮ ਲਵੇ ਧਰੋ,
ਅੱਛਾ
ਵੀ ਉਰੇ ਸਮੈਲ ਨਾਲ ਹੋ ਸਕਦਾ ਵੀ ਇੱਧਰ ਹੀ ਦੁਬਾਰੇ ਆਵੇ। ਅੱਜ ਦੀ ਸਵੇਰ ਦੀ ਹੈ ਇਹ, ਸੱਤ ਸਾਢੇ ਕੁ ਸੱਤ ਵਜੇ ਦੀ ਗੱਲ, ਮੀਂਹ ਤੋਂ ਬਾਅਦ।
ਅੱਛਾ
ਹਾਂ, ਮੈਂ ਭੇਜ ਦੂੰ ਤੁਹਾਨੂੰ ਫਾਰਮ ਦੀਆਂ ਫੋਟੋਆਂ ਉੱਥੇ ਜਾ ਕੇ।
ਅੱਛਾ, ਵੀ ਮੀਂਹ ਰਾਤ ਨੂੰ ਪਈ ਗਿਆ, ਵੀ ਮੀਂਹ ਤੋਂ ਬਾਅਦ ਆਇਆ ਹੈ ਸੱਤ ਸਾਢੇ ਸੱਤ ਵਜੇ।
ਤੇ ਸਵੇਰੇ ਸਵੇਰੇ ਪਿਆ ਸੀ ਮੀਂਹ ਸੱਤ ਕੁ ਵਜੇ।
ਕੈਮਰੇ ਕੂਮਰੇ ਨਹੀਂ ਬਾਈ ਜੀ ਉੱਥੇ ਲੱਗੇ ਹੋਏ?
ਕੈਮਰੇ ਹੈ ਨਹੀਂ ਯਾਰ ਉੱਥੇ, ਨਹੀਂ ਤਾਂ ਫਿਰ ਤਾਂ ਪਤਾ ਹੀ ਲੱਗ ਜਾਂਦਾ।
ਓਹੋ,
ਉਹਦਾ ਠੇਕੇ ਤੇ ਲੈਤਾ ਹੈ ਘਰਾਚੋਂ ਦਾ ਫਾਰਮ ਤਾਂ।
ਠੀਕ ਹੈ ਠੀਕ ਹੈ।
ਹਾਂ, ਮੈਂ ਭੇਜ ਦੂੰ ਉੱਥੇ ਜਾ ਕੇ ਤੁਹਾਨੂੰ ਫੋਟੋਆਂ।
ਹਾਂ, ਭੇਜ ਦਿਓ ਬਾਈ, ਭੇਜ ਦਿਓ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਹਨਾ, ਜਿਹੜਾ ਤੁਸੀਂ ਬਾਈ ਇੰਨਾ ਉਹ ਕਰ ਰਹੇ ਹੋ।
ਠੀਕ ਹੈ ਬਾਈ, ਠੀਕ ਹੈ,
ਮਿਹਰਬਾਨੀ ਬਾਈ ਤੁਹਾਡੀ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ, ਠੀਕ ਹੈ ਜੀ।
ਓਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਭਰਾਵੋ ਤੁਸੀਂ ਉਹਨੂੰ ਵੀਡੀਓ ਦਿਖਾਉਣੇ ਆਗੇ ਵੀ ਆਪਾਂ ਸ਼ੇਰ ਦੀ ਅਪਡੇਟ ਕਰ ਰਹੇ ਹਾਂ ਹਨਾ, ਵੀ ਬਲਵਾੜ ਕਲਾਂ, ਬਲਵਾੜ ਖੁਰਦ, ਗੱਗੜਪੁਰ ਤੇ ਘਰਾਚੋਂ ਪਿੰਡਾਂ ਦੇ ਵਿੱਚ ਫਿਰ ਰਿਹਾ। ਅੱਜ ਫੇਰ ਤੇਈ ਅਗਸਤ ਦੀ ਸਵੇਰ ਨੂੰ ਪਿੰਡ ਬਲਵਾੜ ਕਲਾਂ ਤੋਂ ਆਪਾਂ ਕਹਿ ਦਈਏ ਬਾਈ ਇੱਕ ਘਰਾਚੋਂ ਨੂੰ ਰਸਤਾ ਜਾਂਦਾ ਗਾ, ਉਹ ਰਸਤੇ ਦੇ ਉੱਪਰ ਨਾ ਬਾਈ ਇੱਕ ਸੂਰਾਂ ਦਾ ਫਾਰਮ ਹੈਗਾ। ਉਹ ਸੂਰਾਂ ਦੇ ਫਾਰਮ ਤੇ ਜਿਹੜਾ ਸ਼ੇਰ ਆ ਜਾਂ ਤੇਂਦੂਆ ਜਾਂ ਜੋ ਵੀ ਆ ਗਿਆ ਉੱਥੇ, ਤੇ ਉਹਨੇ ਜਾ ਇੱਧਰ ਨੂੰ ਆਇਆ ਬੜਾ, ਤੇ ਉਹਨੇ ਜਾ ਕੇ ਬਾਈ ਉੱਥੇ ਤੁਹਾਨੂੰ ਦੱਸਾਂ ਕਰਦਾ, ਉੱਥੇ ਕੁੱਤਾ ਸੀ, ਕੁੱਤਾ ਉਹਨੂੰ ਦੇਖ ਕੇ ਭੌਂਕ ਪਿਆ ਬਾਈ। ਉਹਦੇ ਸਾਰੇ ਦੇ ਆਲੇ ਦੁਆਲੇ ਜਾਲ ਲੱਗਿਆ ਪਿਆ, ਉੱਪਰ ਪੂਰੀ ਤਾਰ ਲੱਗੀ ਪਈ ਆ ਕੰਡੇਦਾਰ, ਤੇ ਉੱਥੇ ਨਾ ਬਾਈ ਨੌਂਦਰਾਂ ਵੱਜੀਆਂ ਵੀ ਨੇ ਆ। ਤੁਸੀਂ ਅੱਗੇ ਵੀਡੀਓ ਦੇਖੋ ਵੀ ਕਿਵੇਂ ਨੌਂਦਰਾਂ ਵੱਜੀਆਂ ਵੀ ਨੇ, ਕਿਵੇਂ ਉਹਨੇ ਹਮਲਾ ਕੀਤਾ। ਤੇ ਇਹ ਸਾਰੀ ਜਿਹੜੀ ਜਾਣਕਾਰੀ ਆ ਮੈਨੂੰ ਬਾਈ ਬੇਅੰਤ ਨੇ ਦਿੱਤੀ ਹੈਗੀ ਬਲਵਾੜ ਕਲਾਂ ਵਾਲੇ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਕਹਿੰਦਾ ਬਲਵਾੜ ਕਲਾਂ ਤੋਂ ਜਿਹੜਾ ਘਰਾਚੋਂ ਨੂੰ ਰਾਹ ਜਾਂਦਾ ਹੈਗਾ, ਸੜਕ ਜਾਂਦੀ ਆ, ਉੱਥੇ ਇੱਕ ਚੋਆ ਆਉਂਦਾ ਹੈਗਾ, ਚੋਆ ਯਾਨੀ ਕਿ ਡਰੇਨ ਆਉਂਦੀ ਹੈਗੀ। ਉਹ ਡਰੇਨ ਦੇ ਉੱਪਰ ਬਾਈ ਪੈੜਾਂ ਪੂੜਾਂ ਪੂਰੀਆਂ ਫੁੱਲ ਨੇ, ਮੰਨ ਲਓ ਵੀ ਉਹ ਇਲਾਕੇ ਦੇ ਵਿੱਚ ਫਿਰਨ ਦੀ ਸੰਭਾਵਨਾ ਹੈਗੀ। ਤੇ ਉਹ ਵੀਰਾਂ ਨੇ ਵੀ ਆਪਦੇ ਖੇਤ ਦੇ ਵਿੱਚ ਜਦੋਂ ਪੈੜਾਂ ਦੇਖੀਆਂ ਤੇ ਹੋਰ ਲੋਕਾਂ ਨੂੰ ਵੀ ਦਿਖਾਈਆਂ ਤੇ ਫਾਰਮ ਦੇ ਆਲੇ ਦੁਆਲੇ ਵੀ ਦੇਖਿਆ ਕਿ ਉਹ ਸੂਰਾਂ ਦੇ ਫਾਰਮ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਸੀਗੀ, ਪਰ ਇੱਕ ਉੱਥੇ ਆਪਾਂ ਕਹੀਏ ਵੀ ਕੈਮਰੇ ਨਹੀਂ ਸੀ ਹੈਗੇ, ਉਹਦੇ ਕਰਕੇ ਦਿਸਣ ਦੇ ਵਿੱਚ ਦਿੱਕਤ ਆ ਗਈ। ਨਹੀਂ ਬਾਈ ਉੱਥੇ ਫਿਰ ਰਿਹਾ। ਬਾਕੀ ਤੁਸੀਂ ਆਹ ਅੱਗੇ ਵੀਡੀਓ ਦੇਖੋ ਬਾਈ, ਧੰਨਵਾਦ।
ਦੇਖੋ ਬਾਈ, ਇਹ ਤਾਜ਼ੀਆਂ ਪੈੜਾਂ ਨੇ। ਆਹ ਦੇਖੋ, ਆਹ ਦੇਖੋ, ਠੀਕ ਹੈ, ਦੇਖੋ ਦੇਖੋ, ਇੱਧਰ ਗਿਆ ਬਾਈ ਇਹ, ਫਿਰ ਉਧਰੋਂ ਆ ਕੇ ਆ ਮੋਟਰ ਗਏ। ਹਾਂ, ਦੇਖੋ ਬਾਈ, ਇਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾਂ ਤਾਜ਼ੀਆਂ ਨੇ ਬਾਈ, ਇਹ ਮੀਂਹ ਤੋਂ ਬਾਅਦ ਦੀਆਂ। ਉਸੇ ਤੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਲੋਕ ਦੇਖਣ ਵਾਲੇ। ਆਹ ਦੇਖੋ, ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ, ਦੇਖੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਭਰਾਵੋ ਤੁਸੀਂ ਉਹਨੂੰ ਵੀਡੀਓ ਦਿਖਾਉਣੇ ਆਗੇ ਵੀ ਆਪਾਂ ਸ਼ੇਰ ਦੀ ਅਪਡੇਟ ਕਰ ਰਹੇ ਹਾਂ ਹਨਾ, ਵੀ ਬਲਵਾੜ ਕਲਾਂ, ਬਲਵਾੜ ਖੁਰਦ, ਗੱਗੜਪੁਰ ਤੇ ਘਰਾਚੋ ਪਿੰਡਾਂ ਦੇ ਵਿੱਚ ਫਿਰ ਰਿਹਾ। ਅੱਜ ਫੇਰ ਤੇਈ ਅਗਸਤ ਦੀ ਸਵੇਰ ਨੂੰ ਪਿੰਡ ਬਲਵਾੜ ਕਲਾਂ ਤੋਂ ਆਪਾਂ ਕਹਿ ਦਈਏ ਬਾਈ ਇੱਕ ਘਰਾਚੋ ਨੂੰ ਰਸਤਾ ਜਾਂਦਾ ਗਾ, ਉਹ ਰਸਤੇ ਦੇ ਉੱਪਰ ਨਾ ਬਾਈ ਇੱਕ ਸੂਰਾਂ ਦਾ ਫਾਰਮ ਹੈਗਾ। ਉਹ ਸੂਰਾਂ ਦੇ ਫਾਰਮ ਤੇ ਜਿਹੜਾ ਸ਼ੇਰ ਆ ਜਾਂ ਤੇਂਦੂਆ ਜਾਂ ਜੋ ਵੀ ਆ ਗਿਆ ਉੱਥੇ, ਤੇ ਉਹਨੇ ਜਾ ਇੱਧਰ ਨੂੰ ਆਇਆ ਬੜਾ, ਤੇ ਉਹਨੇ ਜਾ ਕੇ ਬਾਈ ਉੱਥੇ ਤੁਹਾਨੂੰ ਦੱਸਾਂ ਕਰਦਾ, ਉੱਥੇ ਕੁੱਤਾ ਦੀ ਕੁੱਤਾ ਨੂੰ ਦੇਖ ਕੇ ਭੌਂਕ ਪਿਆ ਬਾਈ, ਉਹਦੇ ਸਾਰੇ ਦੇ ਆਲੇ ਦੁਆਲੇ ਜਾਲ ਲੱਗਿਆ ਪਿਆ, ਉੱਪਰ ਪੂਰੀ ਤਾਰ ਲੱਗੀ ਪਈ ਆ ਕੰਡੇਦਾਰ, ਤੇ ਉੱਥੇ ਨਾ ਬਾਈ ਨੌਂਦਰਾਂ ਵੱਜੀਆਂ ਵੀ ਨੇ। ਆ ਤੁਸੀਂ ਅੱਗੇ ਵੀਡੀਓ ਦੇਖੋ ਵੀ ਕਿਵੇਂ ਨੌਂਦਰਾਂ ਵੱਜੀਆਂ ਵੀ ਨੇ, ਕਿਵੇਂ ਉਹਨੇ ਹਮਲਾ ਕੀਤਾ। ਤੇ ਇਹ ਸਾਰੀ ਜਿਹੜੀ ਜਾਣਕਾਰੀ ਆ ਮੈਨੂੰ ਬਾਈ ਬੇਅੰਤ ਨੇ ਦਿੱਤੀ ਹੈਗੀ ਬਲਵਾੜ ਕਲਾਂ ਵਾਲੇ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਕਹਿੰਦਾ ਬਲਵਾੜ ਕਲਾਂ ਤੋਂ ਜਿਹੜਾ ਘਰਾਚੋਂ ਨੂੰ ਰਾਹ ਜਾਂਦਾ ਹੈਗਾ, ਸੜਕ ਜਾਂਦੀ ਆ, ਉੱਥੇ ਇੱਕ ਚੋਆ ਆਉਂਦਾ ਹੈਗਾ, ਚੋਆ ਯਾਨੀ ਕਿ ਡਰੇਨ ਆਉਂਦੀ ਹੈਗੀ। ਉਹ ਡਰੇਨ ਦੇ ਉੱਪਰ ਬਾਈ ਪੈੜਾਂ ਪੂੜਾਂ ਪੂਰੀਆਂ ਫੁੱਲ ਨੇ, ਮੰਨ ਲਓ ਵੀ ਉਹ ਇਲਾਕੇ ਦੇ ਵਿੱਚ ਫਿਰਨ ਦੀ ਸੰਭਾਵਨਾ ਹੈਗੀ। ਤੇ ਉਹ ਵੀਰਾਂ ਨੇ ਵੀ ਆਪਦੇ ਖੇਤ ਦੇ ਵਿੱਚ ਜਦੋਂ ਪੈੜਾਂ ਦੇਖੀਆਂ ਤੇ ਹੋਰ ਲੋਕਾਂ ਨੂੰ ਵੀ ਦਿਖਾਈਆਂ ਤੇ ਫਾਰਮ ਦੇ ਆਲੇ ਦੁਆਲੇ ਵੀ ਦੇਖਿਆ ਕਿ ਉਹ ਸੂਰਾਂ ਦੇ ਫਾਰਮ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਸੀਗੀ, ਪਰ ਇੱਕ ਉੱਥੇ ਆਪਾਂ ਕਹੀਏ ਵੀ ਕੈਮਰੇ ਨਹੀਂ ਸੀ ਹੈਗੇ, ਉਹਦੇ ਕਰਕੇ ਦਿਸਣ ਦੇ ਵਿੱਚ ਦਿੱਕਤ ਆ ਗਈ। ਨਹੀਂ ਬਾਈ ਉੱਥੇ ਫਿਰ ਰਿਹਾ। ਬਾਕੀ ਤੁਸੀਂ ਆਹ ਅੱਗੇ ਵੀਡੀਓ ਦੇਖੋ ਬਾਈ, ਧੰਨਵਾਦ।
ਦੇਖੋ ਬਾਈ, ਇਹ ਤਾਜ਼ੀਆਂ ਪੈੜਾਂ ਨੇ, ਆਹ ਦੇਖੋ, ਆਹ ਦੇਖੋ, ਠੀਕ ਹੈ, ਦੇਖੋ ਦੇਖੋ ਇੱਧਰ ਗਿਆ ਬਾਈ ਇਹ, ਫਿਰ ਉਧਰੋਂ ਆ ਕੇ ਆ ਮੋਟਰ ਗਏ।
ਹਾਂ, ਉਹ
ਦੇਖੋ ਬਾਈ, ਇੱਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ, ਆਹ ਦੇਖੋ ਨੌਂਦਰਾਂ ਤਾਜ਼ੀਆਂ ਨੇ ਬਾਈ, ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ, ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ, ਦੇਖੋ। ਦੇਖੋ ਬਾਈ, ਇੱਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ, ਆਹ ਦੇਖੋ ਨੌਂਦਰਾਂ ਤਾਜ਼ੀਆਂ ਨੇ ਬਾਈ, ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ, ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ, ਦੇਖੋ।
ਹੈਲੋ, ਹਾਂ ਬਾਈ ਜੀ, ਬੇਅੰਤ ਸਿੰਘ ਜੀ ਬੋਲਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਬਾਈ ਅੱਜ ਜਿਵੇਂ ਅੱਜ ਬਾਈ ਅਗਸਤ ਤੋਂ ਤੇਈ ਅਗਸਤ ਹੋ ਗਈ ਹੈ ਨਾ?
ਹਾਂ, ਤੇਈ ਹੋ ਗਈ ਜੀ।
ਹਾਂ, ਅੱਜ ਕੀ ਅਪਡੇਟ ਹੋਈ ਆ ਬਾਈ ਅੱਜ?
ਅੱਜ ਨਾ ਬਾਈ ਜਿੱਥੇ ਪਿੰਜਰੇ ਪੁੰਜਰੇ ਲਾਏ ਤੇ ਉੱਥੇ ਤਾਂ ਨਹੀਂ ਹੈਗੀ ਕੋਈ ਪੈੜਾਂ ਪੂੜਾਂ।
ਅੱਛਾ।
ਇੱਕ ਆਪਣੇ ਬਲਵਾੜ ਤੋਂ ਘਰਾਚੋਂ ਰਸਤਾ ਜਾਂਦਾ, ਉੱਥੇ ਚੋ ਹੈ, ਚੋ।
ਅੱਛਾ, ਹਾਂ ਵੀਰੇ, ਬਲਵਾੜ ਤੋਂ ਘਰਾਚੋਂ ਨੂੰ ਰਸਤਾ ਜਾਂਦਾ ਹੈ।
ਹਾਂ, ਇੱਕ ਪੁਲ ਆਉਂਦਾ ਡਰੇਨ ਦਾ ਜਿਹੜਾ।
ਹਾਂ ਹਾਂ, ਰਾਤ ਰੋਡ ਤੇ ਜਿੱਥੇ ਉਸਨੇ ਆਪਾਂ ਆਪਾਂ ਮਿਲੇ ਸੀਗੇ, ਬਰੋਟਾ ਸੀਗਾ ਹੂੰ।
ਪੁਲ ਲੱਗਿਆ ਹੈ ਮਿਲੇ ਸੀ। ਹਾਂ ਹਾਂ, ਜਿੱਥੇ ਮੀਂਹ ਪੈ ਰਿਹਾ ਸੀ ਉਦੋਂ।
ਹੂੰ।
ਉਹ ਪੁਲ ਟੱਪਣ ਸਾਰੇ ਕਸੂਰਾਂ ਦਾ ਫਾਰਮ ਬਣਿਆ ਹੋਇਆ ਉੱਥੇ।
ਠੀਕ ਆ ਬਾਈ।
ਉਹ ਛੋਟੀ ਬਲਵਾੜ ਦੇ ਬੰਦੇ ਦਾ ਲੈਤਾ ਹੈ ਠੇਕੇ ਤੇ, ਰੰਟੀ ਦਾ।
ਠੀਕ ਠੀਕ ਆ ਬਾਈ।
ਉਹਨੇ ਜਦੋਂ ਖੇਤ ਆਇਆ ਉਹ ਆਪਦਾ ਫਾਰਮ 'ਚ ਉਹਨਾਂ ਨੂੰ ਪਾਉਣ ਸੂਰਾਂ ਨੂੰ ਉਹਦਾ ਫੀਡ ਫੂਡ ਹਨਾ ਜੋ ਵੀ ਹਨਾ, ਉਹਨੇ ਦੇਖਿਆ ਕਿ ਉਹਦੇ ਬਾਹਰ ਦੇ ਮੂਹਰੇ ਗੇਟ ਲੱਗਿਆ ਸੀ, ਹੈ ਨਹੀਂ ਸੀ ਫਾਰਮ 'ਚ ਕੋਈ।
ਹੂੰ ਹੂੰ ਹੂੰ
ਉਹਦਾ ਇੱਕ ਅੰਦਰਲੇ ਪਾਸੇ ਕੁੱਤਾ ਸੀ, ਉਹ ਕਿਤੇ ਕੁੱਤਾ ਭੌਂਕਿਆ, ਉਹਨੂੰ ਬਿੜਕ ਆਉਂਦੀ ਹੈ ਜਦੋਂ ਕੰਧਾਂ ਨੇ ਬਹੁਤ ਉੱਚੀਆਂ ਆਲੇ ਦੁਆਲੇ ਜਾਲ ਲਾਇਆ ਉਹਦਾ।
ਹੂੰ ਹੂੰ, ਠੀਕ ਹੈ।
ਉਹ ਕੁੱਤੇ ਕਿ ਨਹੀਂ ਪੈ ਗਿਆ,
ਅੱਛਾ
ਉਹਦੇ ਨੌਂਦਰਾਂ ਵੱਜੀਆਂ ਹੋਈਆਂ ਨੇ ਗੇਟ 'ਚ ਬਾਹਰਲੇ ਪਾਸੇ।
ਅੱਛਾ, ਵੀ ਊਂ ਕੁੱਤਾ ਤਾਂ ਠੀਕ ਹੈ।
ਕੁੱਤਾ ਤਾਂ ਫਿਰ ਅੰਦਰ ਦੀ ਨਾ ਬਈ ਗੇਟ ਦੇ, ਕੁੱਤੇ ਦੇ ਥੱਲੋਂ ਦੀ ਨੀ ਆਪਾਂ ਬਿਰਲ ਜੀ ਹੁੰਦੀ ਆਪਣੇ ਗੇਟਾਂ ਦੇ, ਜਿਵੇਂ ਆਪਾਂ ਪੈਰ ਦੀ ਜਾਂਦੇ ਨੇ ਆਪਾਂ ਨੂੰ ਜਾਂ ਜੋ ਵੀ ਹੈ ਨਾ, ਜਾਨਵਰ ਥੱਲੋਂ ਦੀ ਭੌਂਕਦਾ।
ਅੱਛਾ ਅੱਛਾ, ਹਾਂ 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 ਹਾਂ, ਮੈਂ ਸਮਝ ਗਿਆ ਗੱਲ। ਹਾਂ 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 ਹਾਂ,
ਉਹ ਕੁੱਤੇ ਕਿ ਨਹੀਂ ਜਦੋਂ ਪਿਆ ਉੱਥੇ ਨੌਂਦਰਾਂ ਵੱਜੀਆਂ ਹੋਈਆਂ ਨੇ, ਚਾਹੇ ਤਾਂ ਉਹਨੂੰ ਸੂਰਾਂ ਦੀ ਸਮੈਲ ਆਈ ਉੱਧਰ ਨੂੰ ਗਿਆ, ਅੱਗੇ ਤੋਂ ਤੋਂ ਗਿਆ ਨਹੀਂ, ਕੋਈ ਜਾਲ ਲੱਗਿਆ ਹੈ ਉੱਪਰ ਸੂਰਾਂ ਵਾਲੇ ਪਾਸੇ।
ਅੱਛਾ, ਹਾਂ ਹਾਂ,
ਉਹ ਉਹਦੇ ਕਿ ਨਹੀਂ ਪੈ ਗਿਆ। ਜਦੋਂ ਉੱਥੇ ਬੰਦਾ ਜਦੋਂ ਦੁਬਾਰੇ ਆਇਆ ਕੋਈ, ਉਹਨੇ ਦੇਖਿਆ ਜਾਂ ਇਹ ਵੀ ਰੰਟੀ ਵੀ ਤੇ ਉੱਥੇ ਉਹਨਾਂ ਨੇ ਬਿੜਕ ਕਰੀ ਯਾਰ ਵੀ ਨੌਂਦਰਾਂ ਵੱਜੀਆਂ ਹੋਈਆਂ ਨੇ ਕਾਹਦੀਆਂ, ਕਿਉਂ ਗਾਹ ਤਾਂ ਪਈ ਪਿਆ ਵਾਲਾ ਬਿੜਕ ਤਾਂ ਲੈਂਦੀ ਹੈ।
ਹੂੰ, ਹਾਂ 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 ਹਾਂ।
ਜਦੋਂ ਨੌਂਦਰਾਂ ਤੋਂ ਗਾਹਾਂ ਜਾ ਕੇ ਪੈੜਾਂ ਦੇਖੀਆਂ ਮੀਂਹ ਤੋਂ ਬਾਅਦ ਗਿੱਲਾ ਸੀ, ਉੱਥੇ ਪੈੜਾਂ ਦੀਆਂ ਪੈੜਾਂ ਆਏ ਆ ਕੇ ਇੱਧਰ ਚੋਏ ਫੇਰ ਚੜਿਆ ਹੋਇਆ ਉਹ।
ਅੱਛਾ, ਕੱਲੇ ਦੀਆਂ ਪੈੜਾਂ ਸੀ ਕਿ ਦੋ ਸੀ? ਦੋ ਸੀਗੇ?
ਨਹੀਂ ਉਹ ਤਾਂ ਮੈਨੂੰ ਤਾਂ ਮੈਨੂੰ ਦਿਖਾ ਕੇ ਬਾਅਦ ਚ ਦਿਖਾਇਆ ਉਹਨਾਂ ਨੇ, ਫੋਨ ਵੀ ਕਰਿਆ ਸੀ। ਪਹਿਲਾਂ ਤਾਂ ਇਕੱਲੇ ਦੀਆਂ ਨੇ ਵੱਡੀਆਂ ਵੱਡੀਆਂ ਪੈੜਾਂ ਤਾਂ।
ਵੀਡੀਓ ਵੂਡੀਓ ਭੇਜ ਵੀਡੀਓ ਵੂਡੀਓ ਭੇਜ ਭੇਜ ਸਕਦੇ ਹੋ ਮੈਨੂੰ ਉਹਦੀ ਬਾਈ? ਵੀ ਵੀ ਨੌਂਦਰਾ ਵੀ ਕਿਹੜੇ ਕਿਹੜੇ ਸੂਰ ਕਿਹੜੇ ਸੂਰਾਂ ਦੇ ਫਾਰਮ ਤੇ ਆਇਆ ਸੀ?
ਨੌਂਦਰਾਂ ਦੀ ਭੇਜ ਦੂੰ ਬਾਈ, ਉੱਧਰ ਗਿਆ ਮੈਂ ਨਾ WhatsApp ਤੇ ਕਰ ਦੇਣਾ ਤੁਹਾਨੂੰ ਸੈਂਡ।
ਮੈਨੂੰ ਨਾ ਇੱਕ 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 ਮਿੰਟ ਦੀਆਂ ਦੋ ਤਿੰਨ ਵੀਡੀਓ ਬਣਾ ਕੇ ਭੇਜ ਦਿਓ ਵੀ ਆਹ ਉਰੇ ਆਇਆ ਸੀਗਾ, ਉਹਦੇ ਨਾਲ ਫਿਰ ਆਪਾਂ ਦੇ ਦਾਂਗੇ ਅਪਡੇਟ।
ਹਾਂ ਮੈਂ ਭੇਜ ਦੇਣਾ ਤੁਹਾਨੂੰ। ਹਾਂ ਹਾਂ ਮੈਂ ਮੁੰਡੇ ਨੂੰ ਵੀ ਖੜਾ ਲੂੰ ਜੇ ਉੱਥੇ, ਉਹਦੀ ਭੇਜ ਦੂੰਗਾ ਫੋਟੋ,
ਹਾਂ ਹਾਂ ਹਾਂ, ਨਾ ਨਾ ਠੀਕ ਹੈ।
ਜਿਹਦਾ ਫਾਰਮ ਹੈ ਜਿਹਨੇ ਦੇਖਿਆ ਕੇ।
ਮੈਂ ਅੱਜ ਹੈਪੀ ਨੂੰ ਕਰਾਂ ਦੀ ਫੋਨ, ਉਹ ਕਹਿੰਦਾ ਕਿ ਮੈਂ ਬਿਜੀ ਹਾਂ। ਉਹ ਮੈਨੂੰ ਲੱਗਦਾ ਬੰਦਾ ਫਿਰ ਸਾਰੇ ਬੰਦੇ।
ਉਹ ਹੈ ਨਹੀਂ ਦੀ, ਇਹਨੇ ਤਾਂ ਫਿਰ ਆਪਾਂ ਨੂੰ ਉਹੀ ਫੋਨ ਕਰ ਲਿਆ ਯਾਰ। ਇਹਨੇ ਜਦੋਂ ਆ ਕੇ ਦੇਖਿਆ, ਇਹਨੇ ਵੀ ਨੀ ਗੌਰ ਕਰੀ ਦੀ ਪਹਿਲਾਂ ਤਾਂ, ਇਹਨੇ ਨੌਂਦਰਾਂ ਦੀ ਦੇਖ ਲਈ, ਮੈਂ ਨੌਂਦਰਾਂ ਨੇ
ਹੂੰ ਹੂੰ ਹਾਂ,
ਪੰਜੇ ਮਾਰੇ ਹੋਣਗੇ ਨਾ ਕੁੱਤੇ ਕਿੰਨੀ, ਕੁੱਤਾ ਅੰਦਰ ਦੀ ਹੈ ਬਾਹਰ ਦੀ।
ਦੇਖ ਲੈ ਬਾਈ, ਫੇਰ ਬੰਦਾ ਗੌਰ ਕਰਦਾ, ਉਹਨਾਂ ਟਾਈਮ ਬੰਦੇ ਨੂੰ ਮਖੌਲ ਲੱਗਦਾ ਕਿ ਨਹੀਂ ਵੀ ਮਖੌਲ ਹੀ ਆ, ਵੀ ਕੁਛ ਨਹੀਂ ਹੈਗਾ।
ਹਾਂ ਹਾਂ ਹੁਣੇ ਬਾਈ ਕਹਿ ਰਿਹਾ ਵੀ ਪਿੰਜਰਾ ਮੇਰੇ ਫਾਰਮ ਲਵੇ ਧਰੋ,
ਅੱਛਾ
ਵੀ ਉਰੇ ਸਮੈਲ ਨਾਲ ਹੋ ਸਕਦਾ ਵੀ ਇੱਧਰ ਹੀ ਦੁਬਾਰੇ ਆਵੇ। ਅੱਜ ਦੀ ਸਵੇਰ ਦੀ ਹੈ ਇਹ, ਸੱਤ ਸਾਢੇ ਕੁ ਸੱਤ ਵਜੇ ਦੀ ਗੱਲ, ਮੀਂਹ ਤੋਂ ਬਾਅਦ।
ਅੱਛਾ
ਹਾਂ ਮੈਂ ਭੇਜ ਦੂੰ ਤੁਹਾਨੂੰ ਫਾਰਮ ਦੀਆਂ ਫੋਟੋਆਂ ਉੱਥੋਂ ਜਾ ਕੇ।
ਅੱਛਾ, ਵੀ ਮੀਂਹ ਰਾਤ ਨੂੰ ਪਈ ਗਿਆ, ਵੀ ਮੀਂਹ ਤੋਂ ਬਾਅਦ ਆਇਆ ਹੈ ਸੱਤ ਸਾਢੇ ਸੱਤ ਵਜੇ।
ਤੇ ਸਵੇਰੇ ਸਵੇਰੇ ਪਿਆ ਸੀ ਮੀਂਹ ਸੱਤ ਕੁ ਵਜੇ,
ਕੈਮਰੇ ਕੂਮਰੇ ਨਹੀਂ ਬਾਈ ਜੀ ਉੱਥੇ ਲੱਗੇ ਹੋਏ?
ਕੈਮਰੇ ਹੈ ਨਹੀਂ ਯਾਰ ਉੱਥੇ, ਨਹੀਂ ਤਾਂ ਫਿਰ ਤਾਂ ਪਤਾ ਹੀ ਲੱਗ ਜਾਂਦਾ।
ਓਹੋ,
ਉਹਦਾ ਠੇਕੇ ਤੇ ਲੈਤਾ ਹੈ ਘਰਾਚੋਂ ਦਾ ਫਾਰਮ ਤਾਂ।
ਠੀਕ ਹੈ ਠੀਕ ਹੈ।
ਹਾਂ ਮੈਂ ਭੇਜ ਦੂੰ ਉੱਥੇ ਜਾ ਕੇ ਤੁਹਾਨੂੰ ਫੋਟੋਆਂ।
ਹਾਂ ਭੇਜ ਦਿਓ ਬਾਈ, ਭੇਜ ਦਿਓ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਹਨਾ ਜਿਹੜਾ ਤੁਸੀਂ ਬਾਈ ਇੰਨਾ ਉਹ ਕਰ ਰਹੇ ਹੋ।
ਠੀਕ ਹੈ ਬਾਈ, ਠੀਕ ਹੈ,
ਮਿਹਰਬਾਨੀ ਬਾਈ ਤੁਹਾਡੀ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ, ਠੀਕ ਹੈ ਜੀ।
ਓਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਭਰਾਵੋ ਤੁਸੀਂ ਉਹਨੂੰ ਵੀਡੀਓ ਦਿਖਾਉਣੇ ਆਗੇ ਵੀ ਆਪਾਂ ਸ਼ੇਰ ਦੀ ਅਪਡੇਟ ਕਰ ਰਹੇ ਹਾਂ ਹਨਾ, ਵੀ ਬਲਵਾੜ ਕਲਾਂ, ਬਲਵਾੜ ਖੁਰਦ, ਗੱਗੜਪੁਰ ਤੇ ਘਰਾਚੋਂ ਪਿੰਡਾਂ ਦੇ ਵਿੱਚ ਫਿਰ ਰਿਹਾ। ਅੱਜ ਫੇਰ ਤੇਈ ਅਗਸਤ ਦੀ ਸਵੇਰ ਨੂੰ ਪਿੰਡ ਬਲਵਾੜ ਕਲਾਂ ਤੋਂ ਆਪਾਂ ਕਹਿ ਦਈਏ ਬਾਈ ਇੱਕ ਘਰਾਚੋਂ ਨੂੰ ਰਸਤਾ ਜਾਂਦਾ ਗਾ, ਉਹ ਰਸਤੇ ਦੇ ਉੱਪਰ ਨਾ ਬਾਈ ਇੱਕ ਸੂਰਾਂ ਦਾ ਫਾਰਮ ਆਗਾ। ਉਹ ਸੂਰਾਂ ਦੇ ਫਾਰਮ ਤੇ ਜਿਹੜਾ ਸ਼ੇਰ ਆ ਜਾਂ ਤੇਂਦੂਆ ਜਾਂ ਜੋ ਵੀ ਆ ਗਿਆ ਉੱਥੇ, ਤੇ ਉਹਨੇ ਜਾ ਇੱਧਰ ਨੂੰ ਆ ਵੜਾ, ਤੇ ਉਹਨੇ ਜਾ ਕੇ ਬਾਈ ਉੱਥੇ ਤੁਹਾਨੂੰ ਦੱਸਾਂ ਕਰਦਾ ਉੱਥੇ ਕੁੱਤਾ ਦੀ ਕੁੱਤਾ ਨੂੰ ਦੇਖ ਕੇ ਭੌਂਕ ਪਿਆ ਬਾਈ, ਉਹਦੇ ਸਾਰੇ ਦੇ ਆਲੇ ਦੁਆਲੇ ਜਾਲ ਲੱਗਿਆ ਪਿਆ, ਉੱਪਰ ਪੂਰੀ ਤਾਰ ਲੱਗੀ ਪਈ ਆ ਕੰਡੇਦਾਰ, ਤੇ ਉੱਥੇ ਨਾ ਬਾਈ ਨੌਂਦਰਾਂ ਵੱਜੀਆਂ ਵੀ ਨੇ। ਆ ਤੁਸੀਂ ਅੱਗੇ ਵੀਡੀਓ ਦੇਖੋ ਵੀ ਕਿਵੇਂ ਨੌਂਦਰਾਂ ਵੱਜੀਆਂ ਵੀ ਨੇ, ਕਿਵੇਂ ਉਹਨੇ ਹਮਲਾ ਕੀਤਾ। ਤੇ ਇਹ ਸਾਰੀ ਜਿਹੜੀ ਜਾਣਕਾਰੀ ਆ ਮੈਨੂੰ ਬਾਈ ਬੇਅੰਤ ਨੇ ਦਿੱਤੀ ਹੈਗੀ, ਬਲਵਾੜ ਕਲਾਂ ਵਾਲੇ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਕਹਿੰਦਾ ਬਲਵਾੜ ਕਲਾਂ ਤੋਂ ਜਿਹੜਾ ਘਰਾਚੋਂ ਨੂੰ ਰਾਹ ਜਾਂਦਾ ਹੈਗਾ, ਸੜਕ ਜਾਂਦੀ ਆ, ਉੱਥੇ ਇੱਕ ਚੋਆ ਆਉਂਦਾ ਹੈਗਾ, ਚੋਆ ਯਾਨੀ ਕਿ ਡਰੇਨ ਆਉਂਦੀ ਹੈਗੀ। ਉਹ ਡਰੇਨ ਦੇ ਉੱਪਰ ਬਾਈ ਪੈੜਾਂ ਪੂੜਾਂ ਪੂਰੀਆਂ ਫੁੱਲ ਨੇ, ਮੰਨ ਲਓ ਵੀ ਉਹ ਇਲਾਕੇ ਦੇ ਵਿੱਚ ਫਿਰਨ ਦੀ ਸੰਭਾਵਨਾ ਹੈਗੀ। ਤੇ ਉਹ ਵੀਰਾਂ ਨੇ ਵੀ ਆਪਦੇ ਖੇਤ ਦੇ ਵਿੱਚ ਜਦੋਂ ਪੈੜਾਂ ਦੇਖੀਆਂ ਤੇ ਹੋਰ ਲੋਕਾਂ ਨੂੰ ਵੀ ਦਿਖਾਈਆਂ ਤੇ ਫਾਰਮ ਦੇ ਆਲੇ ਦੁਆਲੇ ਵੀ ਦੇਖਿਆ ਕਿ ਉਹ ਸੂਰਾਂ ਦੇ ਫਾਰਮ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਸੀਗੀ, ਪਰ ਇੱਕ ਉੱਥੇ ਆਪਾਂ ਕਹੀਏ ਵੀ ਕੈਮਰੇ ਨਹੀਂ ਸੀ ਹੈਗੇ, ਉਹਦੇ ਕਰਕੇ ਦਿਸਣ ਦੇ ਵਿੱਚ ਦਿੱਕਤ ਆ ਗਈ। ਨਹੀਂ ਬਾਈ ਉੱਥੇ ਫਿਰ ਰਿਹਾ। ਬਾਕੀ ਤੁਸੀਂ ਆਹ ਅੱਗੇ ਵੀਡੀਓ ਦੇਖੋ ਬਾਈ, ਧੰਨਵਾਦ।
ਦੇਖੋ ਬਾਈ, ਇਹ ਤਾਜ਼ੀਆਂ ਪੈੜਾਂ ਨੇ। ਆਹ ਦੇਖੋ, ਆਹ ਦੇਖੋ, ਠੀਕ ਹੈ, ਦੇਖੋ ਦੇਖੋ ਇੱਧਰ ਗਿਆ ਬਾਈ ਇਹ, ਫਿਰ ਉਧਰੋਂ ਆ ਕੇ ਆ ਮੋਟਰ ਗਏ। ਹਾਂ, ਔਰ ਦੇਖੋ ਬਾਈ, ਇਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾਂ ਤਾਜ਼ੀਆਂ ਨੇ ਬਾਈ, ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ, ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ, ਦੇਖੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਭਰਾਵੋ ਤੁਸੀਂ ਉਹਨੂੰ ਵੀਡੀਓ ਦਿਖਾਉਣੇ ਆਗੇ ਵੀ ਆਪਾਂ ਸ਼ੇਰ ਦੀ ਅਪਡੇਟ ਕਰ ਰਹੇ ਹਾਂ ਹਨਾ, ਵੀ ਬਲਵਾੜ ਕਲਾਂ, ਬਲਵਾੜ ਖੁਰਦ, ਗੱਗੜਪੁਰ ਤੇ ਘਰਾਚੋਂ ਪਿੰਡਾਂ ਦੇ ਵਿੱਚ ਫਿਰ ਰਿਹਾ। ਅੱਜ ਫੇਰ ਤੇਈ ਅਗਸਤ ਦੀ ਸਵੇਰ ਨੂੰ ਪਿੰਡ ਬਲਵਾੜ ਕਲਾਂ ਤੋਂ ਆਪਾਂ ਕਹਿ ਦਈਏ ਬਾਈ ਇੱਕ ਘਰਾਚੋਂ ਨੂੰ ਰਸਤਾ ਜਾਂਦਾ ਗਾ, ਉਹ ਰਸਤੇ ਦੇ ਉੱਪਰ ਨਾ ਬਾਈ ਇੱਕ ਸੂਰਾਂ ਦਾ ਫਾਰਮ ਆਗਾ। ਉਹ ਸੂਰਾਂ ਦੇ ਫਾਰਮ ਤੇ ਜਿਹੜਾ ਸ਼ੇਰ ਆ ਜਾਂ ਤੇਂਦੂਆ ਜਾਂ ਜੋ ਵੀ ਆ ਗਿਆ ਉੱਥੇ, ਤੇ ਉਹਨੇ ਜਾ ਇੱਧਰ ਨੂੰ ਆਉਣਾ, ਤੇ ਉਹਨੇ ਜਾ ਕੇ ਬਾਈ ਉੱਥੇ ਤੁਹਾਨੂੰ ਦੱਸਾਂ ਕਰਦਾ, ਉੱਥੇ ਕੁੱਤਾ ਦੀ ਕੁੱਤਾ ਨੂੰ ਦੇਖ ਕੇ ਭੌਂਕ ਪਿਆ ਬਾਈ, ਉਹਦੇ ਸਾਰੇ ਦੇ ਆਲੇ ਦੁਆਲੇ ਜਾਲ ਲੱਗਿਆ ਪਿਆ, ਉੱਪਰ ਪੂਰੀ ਤਾਰ ਲੱਗੀ ਪਈ ਆ ਕੰਡੇਦਾਰ, ਤੇ ਉੱਥੇ ਨਾ ਬਾਈ ਨੌਂਦਰਾਂ ਵੱਜੀਆਂ ਵੀ ਨੇ। ਆ ਤੁਸੀਂ ਅੱਗੇ ਵੀਡੀਓ ਦੇਖੋ ਵੀ ਕਿਵੇਂ ਨੌਂਦਰਾਂ ਵੱਜੀਆਂ ਵੀ ਨੇ, ਕਿਵੇਂ ਉਹਨੇ ਹਮਲਾ ਕੀਤਾ। ਤੇ ਇਹ ਸਾਰੀ ਜਿਹੜੀ ਜਾਣਕਾਰੀ ਆ ਮੈਨੂੰ ਬਾਈ ਬੇਅੰਤ ਨੇ ਦਿੱਤੀ ਹੈਗੀ, ਬਲਵਾੜ ਕਲਾਂ ਵਾਲੇ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਕਹਿੰਦਾ ਬਲਵਾੜ ਕਲਾਂ ਤੋਂ ਜਿਹੜਾ ਘਰਾਚੋਂ ਨੂੰ ਰਾਹ ਜਾਂਦਾ ਹੈਗਾ, ਸੜਕ ਜਾਂਦੀ ਆ, ਉੱਥੇ ਇੱਕ ਚੋਆ ਆਉਂਦਾ ਹੈਗਾ, ਚੋਆ ਯਾਨੀ ਕਿ ਡਰੇਨ ਆਉਂਦੀ ਹੈਗੀ। ਉਹ ਡਰੇਨ ਦੇ ਉੱਪਰ ਬਾਈ ਪੈੜਾਂ ਪੂੜਾਂ ਪੂਰੀਆਂ ਫੁੱਲ ਨੇ, ਮੰਨ ਲਓ ਵੀ ਉਹ ਇਲਾਕੇ ਦੇ ਵਿੱਚ ਫਿਰਨ ਦੀ ਸੰਭਾਵਨਾ ਹੈਗੀ। ਤੇ ਉਹ ਵੀਰਾਂ ਨੇ ਵੀ ਆਪਦੇ ਖੇਤ ਦੇ ਵਿੱਚ ਜਦੋਂ ਪੈੜਾਂ ਦੇਖੀਆਂ ਤੇ ਹੋਰ ਲੋਕਾਂ ਨੂੰ ਵੀ ਦਿਖਾਈਆਂ ਤੇ ਫਾਰਮ ਦੇ ਆਲੇ ਦੁਆਲੇ ਵੀ ਦੇਖਿਆ ਕਿ ਉਹ ਸੂਰਾਂ ਦੇ ਫਾਰਮ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਸੀਗੀ, ਪਰ ਇੱਕ ਉੱਥੇ ਆਪਾਂ ਕਹੀਏ ਵੀ ਕੈਮਰੇ ਨਹੀਂ ਸੀ ਹੈਗੇ, ਉਹਦੇ ਕਰਕੇ ਦਿਸਣ ਦੇ ਵਿੱਚ ਦਿੱਕਤ ਆ ਗਈ। ਨਹੀਂ ਬਾਈ ਉੱਥੇ ਫਿਰ ਰਿਹਾ। ਬਾਕੀ ਤੁਸੀਂ ਆਹ ਅੱਗੇ ਵੀਡੀਓ ਦੇਖੋ ਬਾਈ, ਧੰਨਵਾਦ।
ਦੇਖੋ ਬਾਈ, ਇਹ ਤਾਜ਼ੀਆਂ ਪੈੜਾਂ ਨੇ। ਆਹ ਦੇਖੋ, ਆਹ ਦੇਖੋ, ਠੀਕ ਹੈ, ਦੇਖੋ ਦੇਖੋ।
ਇੱਧਰ ਗਿਆ ਬਾਈ ਇਹ, ਫਿਰ ਉਧਰੋਂ ਆ ਕੇ ਆ ਮੋਟਰ ਗਏ।
ਹਾਂ, ਉਹ
ਦੇਖੋ ਬਾਈ, ਇੱਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾ ਤਾਜ਼ੀਆਂ ਨੇ ਬਾਈ ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ। ਦੇਖੋ ਦੇਖੋ ਬਾਈ, ਇੱਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾ ਤਾਜ਼ੀਆਂ ਨੇ ਬਾਈ ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ ਦੇਖੋ, ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ। ਦੇਖੋ।
ਹੈਲੋ, ਹਾਂ ਬਾਈ ਜੀ, ਬੇਅੰਤ ਸਿੰਘ ਜੀ ਬੋਲਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਬਾਈ ਅੱਜ ਜਿਵੇਂ ਅੱਜ ਬਾਈ ਅਗਸਤ ਤੋਂ ਤੇਈ ਅਗਸਤ ਹੋ ਗਈ ਹੈ ਨਾ?
ਹਾਂ, ਤੇ ਹੋ ਗਈ ਜੀ।
ਹਾਂ, ਅੱਜ ਕੀ ਅਪਡੇਟ ਹੋਈ ਆ ਬਾਈ ਅੱਜ?
ਅੱਜ ਨਾ ਬਾਈ ਜਿੱਥੇ ਪਿੰਜਰੇ ਪੁੰਜਰੇ ਲਾਏ ਤੇ ਉੱਥੇ ਤਾਂ ਨਹੀਂ ਹੈਗੀ ਕੋਈ ਪੈੜਾ ਪੂੜਾ।
ਅੱਛਾ।
ਇੱਕ ਆਪਣੇ ਬਲਵਾੜ ਤੋਂ ਘਰਾਚੋਂ ਰਸਤਾ ਜਾਂਦਾ, ਉੱਥੇ ਚੋ ਹੈ ਚੋ।
ਅੱਛਾ, ਹਾਂ ਵੀਰੇ, ਬਲਵਾੜ ਤੋਂ ਘਰਾਚੋਂ ਨੂੰ ਰਸਤਾ ਜਾਂਦਾ ਹੈ।
ਹਾਂ, ਇੱਕ ਪੁਲ ਆਉਂਦਾ ਟ੍ਰੇਨ ਦਾ ਜਿਹੜਾ।
ਹਾਂ ਹਾਂ, ਰਾਤ ਰੋਡ ਤੇ ਜਿੱਥੇ ਉਦਣੇ ਆਪਾਂ ਆਪਾਂ ਮਿਲੇ ਸੀਗੇ, ਬਰੋਟਾ ਸੀਗਾ ਹੂੰ।
ਪੁਲ ਲੱਗਿਆ ਹੈ ਮਿਲੇ ਸੀ। ਹਾਂ ਹਾਂ, ਜਿੱਥੇ ਮੀਂਹ ਪੈ ਰਿਹਾ ਸੀ ਉਦੋਂ।
ਹੂੰ।
ਉਹ ਪੁਲ ਟੱਪਣ ਸਾਰੇ ਕਸੂਰਾਂ ਦਾ ਫਾਰਮ ਬਣਿਆ ਹੈ ਉੱਥੇ।
ਠੀਕ ਆ ਬਾਈ।
ਉਹ ਛੋਟੀ ਬਲਵਾੜ ਦੇ ਬੰਦੇ ਦਾ ਲੈਤਾ ਹੈ ਠੇਕੇ ਤੇ, ਰਾਂਚੀ ਦਾ।
ਠੀਕ ਆ ਬਾਈ।
ਉਹਨੇ ਜਦੋਂ ਖੇਤ ਆਇਆ ਉਹ ਆਪਦਾ ਫਾਰਮ ਚ ਉਹਨਾਂ ਨੂੰ ਪਾਉਣ ਸੂਰਾਂ ਨੂੰ ਉਹਦਾ ਫੀਡ ਫੂਡ ਹਨਾ ਜੋ ਵੀ ਹਨਾ, ਉਹਨੇ ਦੇਖਿਆ ਕਿ ਉਹਦੇ ਬਾਹਰ ਦੇ ਮੂਹਰੇ ਗੇਟ ਲੱਗਿਆ ਹੋਇਆ ਸੀ, ਹੈ ਨਹੀਂ ਸੀ ਫਾਰਮ 'ਚ ਕੋਈ।
ਹੂੰ ਹੂੰ। ਹੂੰ।
ਉਹਦਾ ਇੱਕ ਅੰਦਰਲੇ ਪਾਸੇ ਕੁੱਤਾ ਸੀ, ਉਹ ਕਿਤੇ ਕੁੱਤਾ ਭੌਂਕਿਆ, ਉਹਨੂੰ ਬਿੜਕ ਆਉਂਦੀ ਹੈ ਜਦੋਂ।
ਹੂੰ।
ਕੰਧਾਂ ਨੇ ਬਹੁਤ ਉੱਚੀਆਂ, ਆਲੇ ਦੁਆਲੇ ਜਾਲ ਲਾਇਆ ਉਹਦਾ।
ਠੀਕ ਹੈ।
ਉਹ ਕੁੱਤੇ ਕਿ ਨਹੀਂ ਪੈ ਗਿਆ।
ਅੱਛਾ।
ਉਹਦੇ ਨੌਂਦਰਾਂ ਵੱਜੀਆਂ ਹੋਈਆਂ ਨੇ ਗੇਟ 'ਚ ਬਾਹਰਲੇ ਪਾਸੇ।
ਅੱਛਾ, ਵੀ ਊਂ ਕੁੱਤਾ ਤਾਂ ਠੀਕ ਹੈ?
ਕੁੱਤਾ ਤਾਂ ਫਿਰ ਅੰਦਰ ਦੀ ਨਾ ਬਈ ਗੇਟ ਦੇ।
ਅੱਛਾ।
ਥੱਲੋਂ ਦੀ ਨੀ ਆਪਾਂ ਬਿਰਲ ਜੀ ਹੁੰਦੀ ਆਪਣੇ ਗੇਟਾਂ ਤੇ, ਜਿਵੇਂ ਆਪਾਂ ਪੈਰ ਦੀ ਜਾਂਦੇ ਨੇ ਆਪਾਂ ਨੂੰ ਜਾਨਵਰ ਥੱਲੋਂ ਦੀ ਭੌਂਕਦਾ।
ਹਾਂ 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 ਹਾਂ, ਸਮਝ ਗਿਆ ਗੱਲ। ਹਾਂ ਹਾਂ।
ਉਹ ਕੁੱਤੇ ਕਹਿੰਦੇ ਜਦੋਂ ਪਿਆ ਉੱਥੇ ਨੌਂਦਰਾਂ ਵੱਜੀਆਂ ਹੋਈਆਂ ਨੇ, ਚਾਹੇ ਤਾਂ ਉਹਨੂੰ ਸੂਰਾਂ ਦੀ ਸਮੈਲ ਆਈ, ਉੱਧਰ ਨੂੰ ਗਿਆ।
ਅੱਛਾ।
ਉਹ ਤੋਂ ਗਿਆ ਨੀ, ਕੋਈ ਜਾਲ ਲੱਗਿਆ ਹੈ ਉੱਪਰ।
ਹਾਂ।
ਸੂਰਾਂ ਵਾਲੇ ਪਾਸੇ। ਉਹ ਉਹਦੇ ਕਿੰਨੀ ਪੈ ਗਿਆ। ਜਦੋਂ ਉੱਥੇ ਬੰਦਾ ਜਦੋਂ ਦੁਬਾਰੇ ਆਇਆ ਕੋਈ, ਉਹਨੇ ਦੇਖਿਆ ਜਾਂ ਇਹ ਵੀ ਰੰਟੀ ਵੀ ਤੇ ਉੱਥੇ ਉਹਨਾਂ ਨੇ ਬਿੜਕ ਕਰੀ ਯਾਰ ਵੀ ਨੌਂਦਰਾਂ ਵੱਜੀਆਂ ਹੋਈਆਂ ਨੇ ਕਾਹਦੀਆਂ, ਹੁਣ ਗਾਹ ਤਾਂ ਪਈ ਪਿਆ ਵਾਲਾ ਬੜਕ ਤਾਂ ਲੈਂਦੀ ਹੈ।
ਹੂੰ। ਹਾਂ।
ਜਦੋਂ ਨੌਂਦਰਾਂ ਤੋਂ ਗਾਹਾਂ ਜਾ ਕੇ ਪੈੜਾਂ ਦੇਖੀਆਂ, ਮੀਂਹ ਤੋਂ ਬਾਅਦ ਗਿੱਲਾ ਸੀ ਉੱਥੇ, ਪੈੜਾਂ ਦੀਆਂ ਪੈੜਾਂ ਆਏ ਆ ਕੇ ਇੱਧਰ ਚੋਏ ਫੇਰ ਚੜਿਆ ਹੋਇਆ ਉਹ।
ਅੱਛਾ, ਕੱਲੇ ਦੀਆਂ ਪੈੜਾਂ ਸੀ ਕਿ ਦੋ ਸੀ? ਦੋ ਸੀਗੇ?
ਨਹੀਂ, ਉਹ ਤਾਂ ਮੈਨੂੰ ਤਾਂ ਮੈਨੂੰ ਦਿਖਾ ਕੇ ਬਾਅਦ ਚ ਦਿਖਾਇਆ ਉਹਨਾਂ ਨੇ, ਫੋਨ ਵੀ ਕਰਿਆ ਸੀ।
ਵੀਡੀਓ ਵੀਡੀਓ ਭੇਜ ਭੇਜ ਸਕਦੇ ਹੋ ਮੈਨੂੰ ਉਹਦੀ ਬਾਈ?
ਕੱਲੇ ਦੀਆਂ ਨੇ ਵੱਡੀਆਂ ਵੱਡੀਆਂ ਪੈੜਾਂ ਤਾਂ।
ਨੌਂਦਰਾਂ ਦੀ ਭੇਜ ਦੂੰ ਬਾਈ,
ਵੀ ਨੌਂਦਰਾਂ ਵੀ ਕਿਹੜੇ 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 ਸੂਰ ਕਿਹੜੇ ਸੂਰਾਂ ਦੇ ਫਾਰਮ ਤੇ ਆਇਆ ਸੀ? ਮੈਨੂੰ ਨਾ ਇੱਕ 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 ਮਿੰਟ ਦੀਆਂ ਦੋ ਤਿੰਨ ਵੀਡੀਓ ਬਣਾ ਕੇ ਭੇਜ ਦਿਓ ਵੀ ਆਹ ਉਰੇ ਆਇਆ ਸੀਗਾ, ਉਹਦੇ ਨਾਲ ਫਿਰ ਆਪਾਂ ਦੇ ਦਾਂਗੇ ਅਪਡੇਟ।
ਹਾਂ ਹਾਂ, ਮੈਂ ਮੁੰਡੇ ਨੂੰ ਵੀ ਖੜਾ ਲੂੰ ਜੇ ਉੱਥੇ, ਉਹਦੀ ਭੇਜ ਦੂੰਗਾ ਫੋਟੋ।
ਹਾਂ ਹਾਂ ਹਾਂ, ਠੀਕ ਹੈ।
ਜਿਹਦਾ ਫਾਰਮ ਹੈ, ਜਿਹਨੇ ਦੇਖਿਆ।
ਮੈਂ ਅੱਜ ਹੈਪੀ ਨੂੰ ਕਰਾਂ ਦੀ ਫੋਨ, ਉਹ ਕਹਿੰਦਾ ਕਿ ਮੈਂ ਬਿਜੀ ਆ। ਉਹ ਮੈਨੂੰ ਲੱਗਦਾ ਬੰਦਾ ਫਿਰ ਸਾਰੇ ਬੰਦੇ
ਦੀ ਇਹਨੇ ਤਾਂ ਫਿਰ ਆਪਾਂ ਨੂੰ ਉਹੀ ਫੋਨ ਕਰ ਲਿਆ ਯਾਰ। ਇਹਨੇ ਅੱਜ ਜਦੋਂ ਆ ਕੇ ਦੇਖਿਆ, ਇਹਨੇ ਵੀ ਗੌਰ ਕਰੀ ਦੀ ਪਹਿਲਾਂ ਤਾਂ ਇਹਨੇ ਨੌਂਦਰਾਂ ਦੀ ਦੇਖ ਲਈ ਮੈਂ, ਨੌਂਦਰਾਂ ਨੇ
ਹਾਂ
ਪੰਜੇ ਮਾਰੇ ਹੋਣਗੇ ਨਾ ਕੁੱਤੇ ਕਿੰਨੀ।
ਦੇਖ ਲੈ ਬਾਈ, ਫੇਰ ਬੰਦਾ ਗੌਰ ਕਰਦਾ ਉਹਨਾਂ ਟਾਈਮ ਬੰਦੇ ਨੂੰ ਮਖੌਲ ਲੱਗਦਾ ਕਿ ਨਹੀਂ ਵੀ ਮਖੌਲ ਹੀ ਆ ਵੀ ਕੁਝ ਨਹੀਂ ਹੈਗਾ।
ਹੁਣੇ ਬਾਈ ਕਹਿ ਰਿਹਾ ਵੀ ਪਿੰਜਰਾ ਮੇਰੇ ਫਾਰਮ ਲਵੇ ਧਰੋ।
ਅੱਛਾ।
ਵੀ ਉਰੇ ਸਮੈਲ ਨਾਲ ਹੋ ਸਕਦਾ ਵੀ ਇੱਧਰ ਹੀ ਦੁਬਾਰੇ ਆਵੇ। ਅੱਜ ਦੀ ਸਵੇਰ ਦੀ ਹੈ ਇਹ, ਸੱਤ ਸਾਢੇ ਕੁ ਸੱਤ ਵਜੇ ਦੀ ਗੱਲ, ਮੀਂਹ ਤੋਂ ਬਾਅਦ।
ਅੱਛਾ।
ਹਾਂ, ਮੈਂ ਭੇਜ ਦੂੰ ਤੁਹਾਨੂੰ ਫਾਰਮ ਦੀਆਂ ਫੋਟੋਆਂ ਉੱਥੇ ਜਾ ਕੇ।
ਅੱਛਾ, ਵੀ ਮੀਂਹ ਰਾਤ ਨੂੰ ਪਈ ਗਿਆ, ਵੀ ਮੀਂਹ ਤੋਂ ਬਾਅਦ ਆਇਆ ਹੈ ਸੱਤ ਸਾਢੇ ਸੱਤ ਵਜੇ।
ਸਵੇਰੇ ਪਿਆ ਸੀ ਮੀਂਹ ਸੱਤ ਕੁ ਵਜੇ।
ਕੈਮਰੇ ਕੂਮਰੇ ਨਹੀਂ ਬਾਈ ਜੀ ਉੱਥੇ ਲੱਗੇ ਹੋਏ?
ਕੈਮਰੇ ਹੈ ਨਹੀਂ ਯਾਰ ਉੱਥੇ, ਨਹੀਂ ਤਾਂ ਫਿਰ ਤਾਂ ਪਤਾ ਹੀ ਲੱਗ ਜਾਂਦਾ। ਉਹਦਾ ਠੇਕੇ ਤੇ ਲੈਤਾ ਹੈ ਘਰਾਚੋਂ ਦਾ ਫਾਰਮ ਤਾਂ।
ਠੀਕ ਹੈ ਠੀਕ ਹੈ।
ਹਾਂ, ਮੈਂ ਭੇਜ ਦੂੰ ਉੱਥੇ ਜਾ ਕੇ ਤੁਹਾਨੂੰ ਫੋਟੋਆਂ।
ਹਾਂ, ਭੇਜ ਦਿਓ ਬਾਈ, ਭੇਜ ਦਿਓ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਹਨਾ ਜਿਹੜਾ ਤੁਸੀਂ ਬਾਈ ਇੰਨਾ ਉਹ ਕਰ ਰਹੇ ਹੋ, ਮਿਹਰਬਾਨੀ ਬਾਈ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਬਾਈ। ਓਕੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਭਰਾਵੋ ਤੁਸੀਂ ਉਹਨੂੰ ਵੀਡੀਓ ਦਿਖਾਉਣੇ ਆਗੇ ਵੀ ਆਪਾਂ ਸ਼ੇਰ ਦੀ ਅਪਡੇਟ ਕਰ ਰਹੇ ਹਾਂ ਹਨਾ, ਵੀ ਬਲਵਾੜ ਕਲਾਂ, ਬਲਵਾੜ ਖੁਰਦ, ਗੱਗੜਪੁਰ ਤੇ ਘਰਾਚੋਂ ਪਿੰਡਾਂ ਦੇ ਵਿੱਚ ਫਿਰ ਰਿਹਾ। ਅੱਜ ਫੇਰ ਤੇਈ ਅਗਸਤ ਦੀ ਸਵੇਰ ਨੂੰ ਪਿੰਡ ਬਲਵਾੜ ਕਲਾਂ ਤੋਂ ਆਪਾਂ ਕਹਿ ਦਈਏ ਬਾਈ ਇੱਕ ਘਰਾਚੋਂ ਨੂੰ ਰਸਤਾ ਜਾਂਦਾ ਗਾ, ਉਹ ਰਸਤੇ ਦੇ ਉੱਪਰ ਨਾ ਬਾਈ ਇੱਕ ਸੂਰਾਂ ਦਾ ਫਾਰਮ ਹੈਗਾ। ਉਹ ਸੂਰਾਂ ਦੇ ਫਾਰਮ ਤੇ ਜਿਹੜਾ ਸ਼ੇਰ ਆ ਜਾਂ ਤੇਂਦੂਆ ਜਾਂ ਜੋ ਵੀ ਆ ਗਿਆ ਉੱਥੇ, ਤੇ ਉਹਨੇ ਜਾ ਇੱਧਰ ਨੂੰ ਆਉਣਾ ਤੇ ਉਹਨੇ ਜਾ ਕੇ ਬਾਈ ਉੱਥੇ ਤੁਹਾਨੂੰ ਦੱਸਾਂ ਕਰਦਾ, ਉੱਥੇ ਕੁੱਤਾ ਦੀ ਕੁੱਤਾ ਨੂੰ ਦੇਖ ਕੇ ਭੌਂਕ ਪਿਆ ਬਾਈ, ਉਹਦੇ ਸਾਰੇ ਦੇ ਆਲੇ ਦੁਆਲੇ ਜਾਲ ਲੱਗਿਆ ਪਿਆ, ਉੱਪਰ ਪੂਰੀ ਤਾਰ ਲੱਗੀ ਪਈ ਆ ਕੰਡੇਦਾਰ, ਤੇ ਉੱਥੇ ਨਾ ਬਾਈ ਨੌਂਦਰਾਂ ਵੱਜੀਆਂ ਵੀ ਨੇ। ਆ ਤੁਸੀਂ ਅੱਗੇ ਵੀਡੀਓ ਦੇਖੋ ਵੀ ਕਿਵੇਂ ਨੌਂਦਰਾਂ ਵੱਜੀਆਂ ਵੀ ਨੇ, ਕਿਵੇਂ ਉਹਨੇ ਹਮਲਾ ਕੀਤਾ। ਤੇ ਇਹ ਸਾਰੀ ਜਿਹੜੀ ਜਾਣਕਾਰੀ ਆ ਮੈਨੂੰ ਬਾਈ ਬੇਅੰਤ ਨੇ ਦਿੱਤੀ ਹੈਗੀ ਬਲਵਾੜ ਕਲਾਂ ਵਾਲੇ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਕਹਿੰਦਾ ਬਲਵਾੜ ਕਲਾਂ ਤੋਂ ਜਿਹੜਾ ਘਰਾਚੋਂ ਨੂੰ ਰਾਹ ਜਾਂਦਾ ਹੈਗਾ, ਸੜਕ ਜਾਂਦੀ ਆ, ਉੱਥੇ ਇੱਕ ਚੋਆ ਆਉਂਦਾ ਹੈਗਾ, ਚੋਆ ਯਾਨੀ ਕਿ ਡਰੇਨ ਆਉਂਦੀ ਹੈਗੀ। ਉਹ ਡਰੇਨ ਦੇ ਉੱਪਰ ਬਾਈ ਪੈੜਾਂ ਪੂੜਾਂ ਪੂਰੀਆਂ ਫੁੱਲ ਨੇ, ਮੰਨ ਲਓ ਵੀ ਉਹ ਇਲਾਕੇ ਦੇ ਵਿੱਚ ਫਿਰਨ ਦੀ ਸੰਭਾਵਨਾ ਹੈਗੀ। ਤੇ ਉਹ ਵੀਰਾਂ ਨੇ ਵੀ ਆਪਦੇ ਖੇਤ ਦੇ ਵਿੱਚ ਜਦੋਂ ਪੈੜਾਂ ਦੇਖੀਆਂ ਤੇ ਹੋਰ ਲੋਕਾਂ ਨੂੰ ਵੀ ਦਿਖਾਈਆਂ ਤੇ ਫਾਰਮ ਦੇ ਆਲੇ ਦੁਆਲੇ ਵੀ ਦੇਖਿਆ ਕਿ ਉਹ ਸੂਰਾਂ ਦੇ ਫਾਰਮ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਸੀਗੀ, ਪਰ ਇੱਕ ਉੱਥੇ ਆਪਾਂ ਕਹੀਏ ਵੀ ਕੈਮਰੇ ਨਹੀਂ ਸੀ ਹੈਗੇ, ਉਹਦੇ ਕਰਕੇ ਦਿਸਣ ਦੇ ਵਿੱਚ ਦਿੱਕਤ ਆ ਗਈ। ਨਹੀਂ ਬਾਈ ਉੱਥੇ ਫਿਰ ਰਿਹਾ। ਬਾਕੀ ਤੁਸੀਂ ਆਹ ਅੱਗੇ ਵੀਡੀਓ ਦੇਖੋ ਬਾਈ, ਧੰਨਵਾਦ।
ਦੇਖੋ ਬਾਈ, ਇਹ ਤਾਜ਼ੀਆਂ ਪੈੜਾਂ ਨੇ, ਆਹ ਦੇਖੋ, ਆਹ ਦੇਖੋ, ਠੀਕ ਹੈ, ਦੇਖੋ ਦੇਖੋ।
ਇੱਧਰ ਗਿਆ ਬਾਈ ਇਹ, ਫਿਰ ਉਧਰੋਂ ਆ ਕੇ ਆ ਮੋਟਰ ਗਏ।
ਹਾਂ, ਉਰੇ।
ਦੇਖੋ ਬਾਈ, ਇਧਰੋਂ ਆ ਕੇ ਨਾ ਆਹ ਫਾਰਮ ਇਹਨਾਂ ਦਾ। ਆਹ ਦੇਖੋ ਨੌਂਦਰਾ ਤਾਜ਼ੀਆਂ ਨੇ ਬਾਈ ਇਹ ਮੀਂਹ ਤੋਂ ਬਾਅਦ ਦੀਆਂ। ਉਸ ਇੱਥੋਂ ਮੋਟਰ ਮੋਟਰਸਾਈਕਲ ਵਾਲੇ ਬਹੁਤ ਆਏ ਨੇ ਨਾ ਲੋਕ ਦੇਖਣ ਵਾਲੇ। ਆਹ ਦੇਖੋ, ਦੇਖੋ ਤੁਹਾਨੂੰ ਬਾਕੀ ਉਧਰ ਪੈੜਾਂ ਵੀ ਦਿਖਾ ਦੇਣਾ ਜਾ ਕੇ, ਦੇਖੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਭਰਾਵੋ ਤੁਸੀਂ ਉਹਨੂੰ ਵੀਡੀਓ ਦਿਖਾਉਣੇ ਆਗੇ ਵੀ ਆਪਾਂ ਸ਼ੇਰ ਦੀ ਅਪਡੇਟ ਕਰ ਰਹੇ ਹਾਂ ਹਨਾ, ਵੀ ਬਲਵਾੜ ਕਲਾਂ, ਬਲਵਾੜ ਖੁਰਦ, ਗੱਗੜਪੁਰ ਤੇ ਘਰਾਚੋ ਪਿੰਡਾਂ ਦੇ ਵਿੱਚ ਫਿਰ ਰਿਹਾ। ਅੱਜ ਫੇਰ ਤੇਈ ਅਗਸਤ ਦੀ ਸਵੇਰ ਨੂੰ ਪਿੰਡ ਬਲਵਾੜ ਕਲਾਂ ਤੋਂ ਆਪਾਂ ਕਹਿ ਦਈਏ ਬਾਈ ਇੱਕ ਘਰਾਚੋ ਨੂੰ ਰਸਤਾ ਜਾਂਦਾਗਾ, ਉਹ ਰਸਤੇ ਦੇ ਉੱਪਰ ਨਾ ਬਾਈ ਇੱਕ ਸੂਰਾਂ ਦਾ ਫਾਰਮ ਆਗਾ। ਉਹ ਸੂਰਾਂ ਦੇ ਫਾਰਮ ਤੇ ਜਿਹੜਾ ਸ਼ੇਰ ਆ ਜਾਂ ਤੇਂਦੂਆ ਜਾਂ ਜੋ ਵੀ ਆ ਗਿਆ ਉੱਥੇ, ਤੇ ਉਹਨੇ ਜਾ ਇੱਧਰ ਨੂੰ ਆਉਣਾ ਤੇ ਉਹਨੇ ਜਾ ਕੇ ਬਾਈ ਉੱਥੇ ਤੁਹਾਨੂੰ ਦੱਸਾਂ ਕਰਦਾ, ਉੱਥੇ ਕੁੱਤਾ ਦੀ ਕੁੱਤਾ ਨੂੰ ਦੇਖ ਕੇ ਭੌਂਕ ਪਿਆ ਬਾਈ, ਉਹਦੇ ਸਾਰੇ ਦੇ ਆਲੇ ਦੁਆਲੇ ਜਾਲ ਲੱਗਿਆ ਪਿਆ, ਉੱਪਰ ਪੂਰੀ ਤਾਰ ਲੱਗੀ ਪਈ ਆ ਕੰਡੇਦਾਰ, ਤੇ ਉੱਥੇ ਨਾ ਬਾਈ ਨੌਂਦਰਾਂ ਵੱਜੀਆਂ ਵੀ ਨੇ ਆ। ਤੁਸੀਂ ਅੱਗੇ ਵੀਡੀਓ ਦੇਖੋ ਵੀ ਕਿਵੇਂ ਨੌਂਦਰਾਂ ਵੱਜੀਆਂ ਵੀ ਨੇ, ਕਿਵੇਂ ਉਹਨੇ ਹਮਲਾ ਕੀਤਾ। ਤੇ ਇਹ ਸਾਰੀ ਜਿਹੜੀ ਜਾਣਕਾਰੀ ਆ ਮੈਨੂੰ ਬਾਈ ਬੇਅੰਤ ਨੇ ਦਿੱਤੀ ਹੈਗੀ ਬਲਵਾੜ ਕਲਾਂ ਵਾਲੇ ਨੇ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਕਹਿੰਦਾ ਬਲਵਾੜ ਕਲਾਂ ਤੋਂ ਜਿਹੜਾ ਘਰਾਚੋਂ ਨੂੰ ਰਾਹ ਜਾਂਦਾ ਹੈਗਾ, ਸੜਕ ਜਾਂਦੀ ਆ, ਉੱਥੇ ਇੱਕ ਚੋਆ ਆਉਂਦਾ ਹੈਗਾ, ਚੋਆ ਯਾਨੀ ਕਿ ਡਰੇਨ ਆਉਂਦੀ ਹੈਗੀ। ਉਹ ਡਰੇਨ ਦੇ ਉੱਪਰ ਬਾਈ ਪੈੜਾਂ ਪੂੜਾਂ ਪੂਰੀਆਂ ਫੁੱਲ ਨੇ, ਮੰਨ ਲਓ ਵੀ ਉਹ ਇਲਾਕੇ ਦੇ ਵਿੱਚ ਫਿਰਨ ਦੀ ਸੰਭਾਵਨਾ ਹੈਗੀ। ਤੇ ਉਹ ਵੀਰਾਂ ਨੇ ਵੀ ਆਪਦੇ ਖੇਤ ਦੇ ਵਿੱਚ ਜਦੋਂ ਪੈੜਾਂ ਦੇਖੀਆਂ ਤੇ ਹੋਰ ਲੋਕਾਂ ਨੂੰ ਵੀ ਦਿਖਾਈਆਂ ਤੇ ਫਾਰਮ ਦੇ ਆਲੇ ਦੁਆਲੇ ਵੀ ਦੇਖਿਆ ਕਿ ਉਹ ਸੂਰਾਂ ਦੇ ਫਾਰਮ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਸੀਗੀ, ਪਰ ਇੱਕ ਉੱਥੇ ਆਪਾਂ ਕਹੀਏ ਵੀ ਕੈਮਰੇ ਨਹੀਂ ਸੀ ਹੈਗੇ, ਉਹਦੇ ਕਰਕੇ ਦਿਸਣ ਦੇ ਵਿੱਚ ਦਿੱਕਤ ਆ ਗਈ। ਨਹੀਂ ਬਾਈ ਉੱਥੇ ਫਿਰ ਰਿਹਾ। ਬਾਕੀ ਤੁਸੀਂ ਆਹ ਅੱਗੇ ਵੀਡੀਓ ਦੇਖੋ ਬਾਈ, ਧੰਨਵਾਦ।